ਕਾਇਮ ਆ?
ਵਧੀਆ ਵਧੀਆ ਜੀ ਬਾਈ।
ਹੋਰ ਠੀਕ ਠਾਕ ਆ ਨਵੀਤਾ ਜੀ?
ਬਸ ਠੀਕ ਠਾਕ ਐਨ ਵਧੀਆ।
ਹੂੰ ਉਹ ਮੈਂ ਦੋ ਤਿੰਨ ਗੱਲਾਂ ਦੇ ਉੱਤੇ ਅੱਜ ਮੈਂ ਗੱਲ ਜੀ ਬਾਤ ਕਰਨੀ ਇੱਕ ਜ਼ਰੂਰੀ ਆ ਆਪਣੇ। ਹੋਰ ਬਾਈ ਸਾਰੇ ਠੀਕ ਠਾਕ ਹੋ? ਓਕੇ ਹੋ? ਕੱਲ ਮੈਂ ਇੱਕ ਪੋਸਟ ਪਾਈ ਸੀ, ਉਹ ਪੋਸਟ ਦਾ ਬਈ ਬੜੇ ਬੰਦਿਆਂ ਨੇ ਜਾਣੀ ਕਿ ਸਪਸ਼ਟੀਕਰਨ ਜਾਂ ਮੰਗਿਆ, ਮਤਲਬ ਜਾਣੀ ਕਿ ਵੀ ਇਹਦਾ ਚੀਜ਼ ਦਾ ਵੀ ਤੂੰ ਸਪਸ਼ਟੀਕਰਨ ਦੇ ਵੀ ਇੱਕ ਚੀਜ਼ ਦਾ ਮਤਲਬ ਕੀ ਬਣਦਾ। ਹੁਣ ਮੈਂ ਅੱਜ ਉਹ ਗੱਲ ਤੇ ਕਲੀਅਰ ਕਰੂੰਗਾ ਗੱਲਬਾਤ ਆਪਾਂ। ਤੇ ਮੈਂ ਪਹਿਲਾਂ ਪੋਸਟ ਦਿਖਾ ਦਵਾਂ ਵੀ ਪੋਸਟ ਪਈ ਕਿਹੜੀ ਸੀਗੀ ਕੱਲ ਵਾਲੀ। ਆਹ ਪੜ੍ਹ ਦਿਓ ਕਰਾਂ ਮਾੜਾ ਜਿਹਾ, ਤੁਹਾਨੂੰ ਸ਼ਾਇਦ ਪੁੱਠਾ ਦਿਸੇ, ਮੈਂ ਪੜ੍ਹ ਕੇ ਤੁਹਾਨੂੰ ਸੁਣਾ ਦਿੰਦਾ। ਇਹਦੇ ਵਿੱਚ ਮੈਂ ਲੋਕ ਹੈ ਕਿੱਦਾਂ
ਆ ਪੜ੍ਹ ਕੇ ਦਾ ਉਹ ਪਈ ਹੋਈ ਆ ਪੋਸਟ ਤਾਂ, ਪੋਸਟ ਤਾਂ ਪਈ ਹੋਈ ਆ, ਤੁਸੀਂ ਪੜ੍ਹ ਕੇ ਸੁਣਾ ਦਿਓ।
ਲੋਕ ਗੋਲਕ ਚੋਂ ਇੱਕ ਸੌ ਰੁਪਇਆ ਚੱਕਣ ਵਾਲੇ ਨੂੰ ਚੋਰੀ ਮਤਲਬ ਚੋਰ ਕਹਿੰਦੇ ਨੇ ਤੇ ਪੂਰੀ ਗੋਲਕ ਖਾਣ ਵਾਲੇ ਨੂੰ ਜਥੇਦਾਰ ਕਹਿੰਦੇ ਨੇ। ਆਪਾਂ ਇਹ ਤੇ ਡਿਸਕਸ ਕਰਨੀ ਅੱਜ ਆਹ ਚੀਜ਼ ਦੇ ਉੱਤੇ। ਇਹ ਚੀਜ਼ ਦਾ ਪਹਿਲਾਂ ਤਾਂ ਮਤਲਬ ਸਮਝਣਾ ਪੈਣਾ ਵੀ ਆਪਾਂ ਨੂੰ ਮਤਲਬ ਕੀ ਬਣਦਾ ਆਹ ਚੀਜ਼ ਦਾ।
ਬਿਲਕੁਲ।
ਠੀਕ ਆ ਬਾਈ, ਠੀਕ ਠਾਕ ਓਕੇ? ਹੁਣ ਸਾਰੇ ਠੀਕ ਠਾਕ ਹੋ?
ਆਪਾਂ ਨੂੰ ਕੋਈ ਇੱਕ ਮਿੰਟ ਮੈਂ ਇੱਕ ਐਡ ਕਰ ਦਵਾਂ ਇੱਥੇ। ਤੁਸੀਂ ਇਹ ਪੋਸਟ ਪਾਈ, ਉਸ ਤੋਂ ਬਾਅਦ ਮੈਸੇਜ ਆਉਣ ਲੱਗ ਗਏ ਕਿ ਤੁਸੀਂ ਬੂਟਾ ਸਿੰਘ ਨਾਲ ਰਲੇ ਹੋਏ ਹੋ, ਉਹਦੇ ਨਾਲ ਆਹ ਚੀਜ਼ ਆ, ਉਹਦੀ ਸਾਈਡ ਲੈਂਦੇ ਹੋ।
ਹੂੰ
ਆਹ ਚੀਜ਼ ਸਪਸ਼ਟੀਕਰਨ ਦੇਣਾ ਵਾ ਆਪਾਂ ਹੁਣ।
ਹਾਂ, ਪਹਿਲੀ ਗੱਲ ਤਾਂ ਇਹ ਆ, ਜੋ ਬੂਟਾ ਸਿੰਘ ਆ ਨਾ, ਬੂਟੇ ਸਿੰਘ ਨਾਲ ਸਾਡਾ ਕੋਈ ਮਤਲਬ ਨਹੀਂ ਬਣਦਾ। ਉਹ ਆਪਣੇ ਵਿਚਾਰ ਨੇ ਉਹਦੇ, ਉਹ ਆਪਣੇ ਰੱਖੇ, ਅਸੀਂ ਆਪਣੇ ਰੱਖਦੇ ਆ, ਠੀਕ ਆ।
ਬਿਲਕੁਲ।
ਹੁਣ ਗੱਲ ਕਰ ਲਈ ਆਪਾਂ ਆਹ ਚੀਜ਼ ਦੇ ਉੱਤੇ। ਮੈਂ ਕਿਉਂ ਕਿਹਾ ਸੀਗਾ ਵੀ ਭਾਈ ਜੇ ਇੱਕ ਮਤਲਬ ਜਾਣੀ ਕਿ ਕੁਛ ਕੁ ਰੁਪਈਏ ਗੋਲਕ ਵਿੱਚੋਂ ਜਾਂ ਦਸ ਰੁਪਈਏ ਜਾਂ ਸੌ ਰੁਪਈਏ ਜਾਂ ਵੀਹ ਰੁਪਈਏ ਚੱਕ ਲਏ ਤਾਂ ਉਹਨੂੰ ਗੋਲਕ ਚੋਰ ਕਿਹਾ ਜਾਂਦਾ, ਤੇ ਜਿਹੜਾ ਬੰਦਾ ਪੂਰੀ ਗੋਲਕ ਖਾਂਦਾ ਉਹਨੂੰ ਜਥੇਦਾਰ ਬਣਾ ਦਿੰਦੇ ਨੇ। ਇਹ ਬਿਲਕੁਲ ਗੱਲ ਕਲੀਅਰ ਆ। ਗੱਲ ਕਰ ਲਈ ਆਪਾਂ ਐਸ ਜੀ ਪੀ ਸੀ ਵਾਲਿਆਂ ਦੀ। Punjab ਦੇ ਵਿੱਚ ਜਿਹੜਾ Punjab ਸਟੇਟ ਆ ਇਸ ਟਾਈਮ, Punjab ਕੋਲ ਇੱਕ ਦੇਖੋ ਪਹਿਲੀ ਵਰਲਡ ਦੇ ਵਿੱਚ ਨਾ ਇੱਕ ਪਹਿਲਾ ਜਾਣੀ ਕਿ ਕੰਟਰੀ ਇੰਡੀਆ, ਤੇ ਇੰਡੀਆ ਦੇ ਵਿੱਚ ਇੱਕ ਸਟੇਟ ਆ Punjab, ਜਿਹਦੇ ਵਿੱਚ ਜਿਹਦੇ ਕੋਲ ਦੋ ਧਰਮ, ਮਤਲਬ ਜਾਣੀ ਕਿ ਵੀ ਦੋ, ਜਿਵੇਂ ਕਹਿੰਦੇ ਵੀ ਦੋ ਸੁਪਰੀਮ ਕੋਰਟ ਨੇ ਉਹਨਾਂ ਕੋਲ, ਸਿੱਖਾਂ ਦੇ ਕੋਲ, ਸਪੈਸ਼ਲ ਸਿੱਖਾਂ ਦੇ ਕੋਲ। ਇੱਕ ਹੈਗੀ ਆਪਣੇ ਅਕਾਲ ਤਖਤ ਦੀ, ਇੱਕ ਹੈਗੀ ਆਪਣੇ ਜਿਵੇਂ ਨਾਰਮਲ ਜਿਵੇਂ ਹਾਈ ਕੋਰਟ ਹੋਇਆ, ਸੁਪਰੀਮ ਕੋਰਟ ਹੋ ਗਿਆ ਉਹਦੀ। ਹੁਣ ਮੈਨੂੰ ਗੱਲ ਦਾ ਇੱਕ ਦਾ ਜਵਾਬ ਦਿਓ, ਜਿੱਥੇ ਮੈਂ ਗੱਲ ਲਿਖੀ ਹੈ ਥੱਲੇ ਸਾਈਡ ਜਾ ਕੇ ਵੀ ਜਿਹੜਾ ਗੋਲਕ ਖਾਂਦਾ, ਪੂਰੀ ਗੋਲਕ ਖਾ ਗਿਆ ਗੁਰੂ ਦੀ, ਉਹ ਹੋ ਗਿਆ ਜਾਣੀ ਕਿ ਜਥੇਦਾਰ। ਉਹ ਬਿਲਕੁਲ ਗੱਲ ਸਹੀ ਆ ਰਹੀ ਆ। ਉਹ ਅੱਜ ਤੱਕ ਮੈਨੂੰ ਦੱਸੋ ਵੀ ਕਿਹੜੇ ਇੱਕ ਆਪਣੇ ਪੰਥ ਦੇ ਜਥੇਦਾਰ ਨੇ ਕਿਸੇ ਵੀ Punjab ਦੀ ਕੋਈ, Punjab ਦਾ ਕੋਈ ਜਿਵੇਂ ਕਹਿੰਦੇ ਹੋ ਵੀ ਤਰੱਕੀ ਵੱਲੋਂ ਲੈ ਕੇ ਗਿਆ ਹੋਵੇ, Punjab ਦੇ ਵਿੱਚ ਕੋਈ ਸਕੂਲ ਖੁਲਾਇਆ ਹੋਵੇ, Punjab ਦੇ ਵਿੱਚ ਕੋਈ ਮੈਡੀਕਲ ਸਹੂਲਤ ਦਿੱਤੀ ਹੋਵੇ? ਕੀ ਗੱਲ ਵੀ ਜਿਹੜੇ ਐਸ ਜੀ ਪੀ ਸੀ ਵਾਲਿਆਂ ਦੇ ਇਹਨਾਂ ਦਾ ਹੋਰ ਕੋਈ ਧਰਮ ਹੀ ਨਹੀਂ ਮੰਨਦਾ, ਕੱਲਾ ਬਸ ਮੂਹਰੇ ਗੋਲਕਾਂ ਦੇ ਬੈਠਣਾ ਧਰਮ ਮੰਨਦਾ? ਦੱਸੋ ਮੈਨੂੰ, ਗੱਲ ਕਲੀਅਰ ਕਰਿਓ। ਫਿਰ ਉਸ ਤੋਂ ਬਾਅਦ ਜੇ ਅੱਜ ਦੇ ਟਾਈਮ 'ਚ ਐਸ ਜੀ ਪੀ ਸੀ ਚਾਹੇ ਨਾ, ਜੇ ਐਸ ਜੀ ਪੀ ਸੀ ਚਾਹੇ ਆ ਚੀਜ਼ ਨੂੰ, ਬੰਦੀ ਸਿੰਘ ਜੀ ਤੁਸੀਂ ਗੱਲ ਕਰਦੇ ਹੋ, ਬੰਦੀ ਸਿੰਘ ਵੀ ਰਿਹਾ ਹੋ ਸਕਦੇ ਨੇ ਜੇ ਐਸ ਜੀ ਪੀ ਸੀ ਆਪਣਾ ਸਟੈਂਡ ਰੱਖ ਲਵੇ, ਬਾਦਲਾਂ ਤੋਂ ਛਡਾ ਲਵੇ ਆਪਣੇ ਆਪ ਨੂੰ, ਬਾਦਲਾਂ ਤੋਂ ਉਲਟ ਹੋ ਕੇ ਚੱਲੇ, ਇਕੱਲੇ ਧਰਮ ਦੀ ਗੱਲ ਕਰੇ। ਉਸ ਤੋਂ ਬਾਅਦ ਦੇਖੋ ਜਿੰਨੇ ਵੀ Punjab ਦੇ ਮਸਲੇ ਨੇ, ਉਹ ਚਾਹੇ ਨਸ਼ੇ ਤੇ ਹੋਵੇ, ਉਹ ਚਾਹੇ ਕੋਈ ਕਿਸੇ ਵੀ ਚੀਜ਼ ਤੇ ਹੋਵੇ, ਚਾਹੇ ਐਜੂਕੇਸ਼ਨ ਤੇ ਹੋਵੇ, ਚਾਹੇ Punjab ਦੇ ਵਿੱਚ ਰੁਜ਼ਗਾਰ ਦਾ ਹੋਵੇ, ਚਾਹੇ Punjab ਦੇ ਵਿੱਚ ਮੰਨ ਲਓ ਕੋਈ ਪਿੰਡਾਂ ਦਾ ਕੋਈ ਮਸਲਾ ਹੋਵੇ, ਇਹ ਸਾਰੇ ਮਸਲੇ ਹੀ ਹੱਲ ਐਸ ਜੀ ਪੀ ਸੀ ਵਾਲੇ ਕਰ ਸਕਦੇ ਨੇ, ਕਿਉਂਕਿ ਉਹ Punjab ਦੇ ਮੋਹਤਵਾਰ ਬੰਦੇ ਨੇ। ਇਹ ਗੱਲ ਸਮਝਣੀ ਪੈਣੀ ਆਪਾਂ ਨੂੰ।
ਹੁਣ ਮੈਂ ਕਿਉਂ ਲਿਖਿਆ ਸੀ ਥੱਲੇ ਅੜ ਜਾ ਕੇ ਵੀ ਜਿਹੜੇ ਮਤਲਬ ਜਾਣੀ ਕਿ ਵੀ ਜਿਹੜੇ ਗੋਲਕ ਪੂਰੀ ਖਾ ਜਾਂਦੇ ਨੇ ਉਹਨੂੰ ਜਿੱਥੇ, ਹੁਣ ਦੱਸੋ ਮੈਨੂੰ ਆਪਣੇ ਜਿੱਥੇ ਜਿੰਨੇ ਜਿੰਨੇ ਗੁਰਦੁਆਰੇ ਨੇ ਉਹ ਜਿਹੜੇ ਜਿਹੜੇ ਐਸ ਜੀ ਪੀ ਸੀ ਦੇ ਅੰਡਰ ਆਉਂਦੇ ਨੇ, ਕਿੰਨਾ ਚੜਾਵਾ ਉਹਨਾਂ ਨੂੰ ਚੜਦਾ? ਕਦੇ ਸੰਗਤ ਮੂਹਰੇ ਆ ਕੇ ਰੱਖਿਆ, ਦਿਖਾਇਆ ਸੰਗਤ ਨੂੰ ਵੀ ਭਾਈ ਆਹ ਦੇਖੋ ਇੰਨਾ ਚੜਾਵਾ ਚੜਿਆ, ਆਹ ਮਹੀਨੇ ਦੀ ਇਨਕਮ ਇੰਨੀ ਹੋਈ ਆ ਗੁਰਦੁਆਰਿਆਂ ਨੂੰ। ਜਿਹੜੀ ਉਹ ਇਨਕਮ ਹੋ ਰਹੀ ਆ ਉਹ ਕਿਸੇ ਗਰੀਬ ਦੇ ਮੰਨ ਲਓ ਜਾਣੀ ਕਿ ਪਿੰਡ ਦੇ ਵਿੱਚ, ਹੁਣ ਕਈ ਮੇਰੇ ਕੋਲ ਇਸ ਟਾਈਮ ਪੰਜਾਹ ਤੋਂ ਉੱਤੇ ਮੈਸੇਜ ਆਏ ਪਏ ਨੇ ਲੋਕਾਂ ਦੇ, ਜਿਹੜੇ ਮੈਨੂੰ ਵੀਡੀਓ ਬਣਾ ਬਣਾ ਕੇ ਭੇਜਦੇ ਨੇ, ਵੀਰੇ ਸਾਡੀ ਹੈਲਪ ਕਰ ਦਿਓ, ਮੈਂ ਮੇਰਾ ਬਜ਼ੁਰਗ ਮਾਂ ਪਿਓ ਨੇ, ਇੱਕ ਕੋਈ ਕਿਸੇ ਨੂੰ ਬਿਮਾਰੀ ਆ, ਕਿਸੇ ਦੋ ਚਾਰ ਤਾਂ ਪਾਠੀ ਸਿੰਘ ਵੀ ਲੱਗੇ ਹੋਏ ਨੇ ਜੀ, ਸਾਡੇ ਪ੍ਰੋਬਲਮ ਪੈ ਗਈ ਜੀ, ਆਹ ਸਾਨੂੰ ਪੈਸੇ ਭੇਜ ਦਿਓ ਜੀ ਆਹ। ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਅਸੀਂ Punjab ਨੂੰ ਤਰੱਕੀਆਂ ਦੇ ਰਾਹਾਂ ਤੇ ਲੈ ਕੇ ਜਾਣਾ, ਤਰੱਕੀਆਂ ਦੇ ਰਾਹਾਂ ਦੇ ਉੱਤੇ Punjab ਦਾ ਅਸੀਂ ਨਾਂ ਪੂਰੇ ਵਰਲਡ ਦੇ ਵਿੱਚ ਮੂਹਰੇ ਕੱਢਣਾ। ਜਿੱਥੇ ਆਹ ਚੀਜ਼ਾਂ ਹੋ ਰਹੀਆਂ ਨੇ, Punjab, ਮੈਂ ਫੇਰ ਦੁਬਾਰਾ ਚ ਕਹਿ ਦਿੰਦਾ, Punjab ਇੱਕ ਇਹੋ ਜਿਹੀ ਧਰਤੀ ਆ, ਸਿੱਖ ਇੱਕ ਇਹੋ ਜਿਹੀ ਕੌਮ ਆ ਜਿਹੜੀ ਫ੍ਰੀ ਲੰਗਰ ਲਾ ਦਿੰਦੀ ਆ, ਫ੍ਰੀ ਸਾਰਾ ਕੁਝ ਕਰ ਦਿੰਦੀ ਆ, ਪਰ ਕਦੇ ਵੀ ਆਪਣੇ ਹੀ ਬੰਦਿਆਂ ਨਾਲ ਸਿੱਖ ਕਦੇ ਖੜਦਾ ਨਹੀਂ। ਇਹ ਗੱਲ ਆਪਾਂ ਨੂੰ ਸਮਝਣੀ ਪੈਣੀ ਹੈ, ਕਿਉਂ ਨਹੀਂ ਖੜਦਾ? ਜੇ ਕੋਈ ਪਾਠੀ ਸਿੰਘ ਹੋਵੇ, ਉਹਨੂੰ ਜੇ ਕੋਈ ਪ੍ਰੋਬਲਮ ਪੈ ਜਾਵੇ, ਜਾਂ ਮੰਨ ਲਓ ਕੋਈ ਪਿੰਡਾਂ ਦੇ ਵਿੱਚ ਪਾਠੀ ਹੁੰਦੇ ਨੇ, ਉੱਥੇ ਉਹਨੂੰ ਪੁੱਛਿਆ ਜਾਂਦਾ ਪਾਠੀ ਸਿੰਘ ਨੂੰ ਵੀ ਦੱਸ ਭਾਈ ਤੈਨੂੰ ਅਸੀਂ, ਇੱਕ ਤਾਂ ਉਹਨੂੰ ਡਿਊਟੀ ਤੇ ਰੱਖਿਆ ਜਾਂਦਾ, ਨਾ ਤਾਂ ਉਹਨੂੰ ਕੋਈ ਜਿਹੜੇ ਉਹਦੇ ਵੈਲਫੇਅਰ ਦੇ ਕੋਈ ਸਿਸਟਮ ਉਹਨੂੰ ਦਿੱਤਾ ਜਾਂਦਾ ਵੀ ਭਾਈ ਤੂੰ ਕੋਈ ਸਕੀਮ ਜੇ ਤੇਰੀ ਜੇ ਤੇਰੇ ਬੱਚੇ ਨੇ ਤਾਂ ਇਹਨਾਂ ਦੀ ਪੜ੍ਹਾਈ ਸਾਰੀ ਜਿਹੜੀ ਐਸ ਜੀ ਪੀ ਸੀ ਦੇ ਥਰੂ ਹੋਊਗੀ। ਨਾ ਤਾਂ ਉਹ ਜਿਹੜਾ ਪਾਠੀ ਆ, ਕਿਉਂ ਆਪਣੇ ਪਿੰਡਾਂ ਦੇ ਵਿੱਚ ਬੇਅਦਬੀਆਂ ਕਿਉਂ ਹੋਣ ਲੱਗ ਗਈਆਂ? ਕਿਉਂਕਿ ਆਪਣੇ ਲੋਕਾਂ ਨੇ ਨਾ ਆਪਣੇ ਜੋ ਆਪਣੀ ਜੋ ਕੌਮ ਆ, ਸਿੱਖ ਕੌਮ ਆ, ਇਹ ਮੈਂ ਪੁਆਇੰਟ ਜਿਹੜਾ ਦੱਸ ਰਿਹਾ ਨਾ ਬਿਲਕੁਲ ਸੇਮ ਉਹੀ ਪੁਆਇੰਟ ਤੇ ਗੱਲ ਚੱਲ ਰਹੀ ਹੈ। ਸਿਰਫ ਮੈਂ ਦੱਸ ਰਿਹਾ ਵੀ ਆਪਣੇ ਪ੍ਰੋਬਲਮਾਂ ਕਿੱਥੇ ਨੇ, ਆਪਣੇ ਜਿਹੜੇ ਆਪਣਾ ਧਰਮ ਆ, ਆਪਣੀ ਪ੍ਰੋਬਲਮਾਂ ਕਿੱਥੇ ਆ ਰਹੀਆਂ ਨੇ ਅੱਜ ਦੇ ਟਾਈਮ ਦੇ ਵਿੱਚ ਨਾ। ਮੈਂ ਫੇਰ ਦੁਬਾਰਾ ਚ ਹੀ ਕਹਿਣਾ, ਜੇ ਐਸ ਜੀ ਪੀ ਸੀ ਚਾਹੇ ਹਨਾ, ਜਿਹੜੀ ਮਤਲਬ ਸ਼੍ਰੋਮਣੀ ਪ੍ਰਬੰਧਕ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਜੇ ਉਹ ਚਾਹੇ ਨਾ ਉਹ ਸਾਰਾ ਕੁਝ ਕਰ ਸਕਦੀ ਆ। ਉਹ ਕਿਉਂ ਨਹੀਂ ਕਰਦੀ? ਦੱਸੋ ਮੈਨੂੰ, ਗੱਲ ਕਲੀਅਰ ਕਰੋ। ਇਹੀ ਬੰਦੇ ਨੇ ਇਹੀ ਬੰਦੇ ਨੇ ਆਪਣੇ ਹੀ ਬੰਦੇ ਜੋ ਸਿੱਖ ਕੌਮ ਆ, ਸਿੱਖ ਕੌਮ ਦਾ ਘਾਣ ਕਿਹਨੇ ਕੀਤਾ? ਘਾਣ ਕਿਹਨੇ ਕੀਤਾ ਇਸ ਟਾਈਮ? ਜੋ ਆਪਣੇ ਜਿਹੜੇ ਬੰਦੇ ਮੂਹਰੇ ਮੋਹਤਬਰ ਬੰਦੇ ਕੀਤੇ ਹੋਏ ਨੇ, ਇਹੀ ਬੰਦੇ ਨੇ, ਆਪਣੇ ਹੀ ਸਿੱਖ ਬੰਦੇ ਹੋਣਗੇ ਜਿਹੜੇ ਮੋਦੀ ਵਰਗਿਆਂ ਨੂੰ ਦਰਬਾਰ ਸਾਹਿਬ ਦੇ ਵਿੱਚ ਸੱਦ ਕੇ ਉਹਦੇ ਗਲਾਂ ਦੇ ਵਿੱਚ ਸਰੋਪੇ ਪਾਏ। ਤੁਸੀਂ ਆਪ ਸੋਚ ਲਓ ਵੀ ਆਪਣੀ ਮਾਨਸਿਕਤਾ ਕਿੱਥੇ ਤੱਕ ਆ ਚੁੱਕੀ ਆ। ਆਪਣੇ ਲੋਕਾਂ ਨੂੰ ਇਹਨਾਂ ਨੂੰ ਸਵਾਲ ਪੁੱਛਣੇ ਚਾਹੀਦੇ ਨੇ ਵੀ ਦੱਸੋ ਭਾਈ, ਹੁਣ ਤੱਕ ਜਿੰਨੇ ਵੀ ਗੁਰਦੁਆਰਿਆਂ ਵਿੱਚ ਚੜਾਵੇ ਚੜੇ ਨੇ, ਜੋ ਹੁਣ ਤੱਕ ਸਾਰਾ ਕੁਝ ਹੋਇਆ, ਉਹ ਗੱਲਾਂ ਕਲੀਅਰ ਕਰੋ ਵੀ ਕਿੰਨਾ ਚੜਾਵਾ ਹੁਣ ਤੱਕ ਚੜਿਆ ਤੇ ਗੁਰਦੁਆਰੇ ਕੋਲ ਕਿੰਨੀ ਜ਼ਮੀਨ ਆ, ਕਿਸੇ ਵੀ ਗੁਰਦੁਆਰੇ ਕੋਲ ਲਾ ਲਓ, ਵੀ ਜਿਹੜੇ ਤੁਸੀਂ ਅੰਦਰ ਬੈਠੇ ਫ੍ਰੀ ਖਾਤੇ, ਮਤਲਬ ਜਾਣੀ ਕਿ ਵੀ ਜਿਨ੍ਹਾਂ ਨੂੰ ਡਿਊਟੀਆਂ ਦੇ ਪੈਸੇ ਮਿਲਦੇ ਨੇ, ਉਹ ਉਹਨਾਂ ਦੇ ਕੀ ਮਤਲਬ ਜਾਣੀ ਕਿ ਵੀ ਕੌਮ ਦੇ ਪ੍ਰਤੀ ਕੀ ਉਹਨਾਂ ਨੇ, ਜਿੱਦਾਂ ਆਪਾਂ ਕਹਿ ਦਿੰਦੇ ਆ ਵੀ ਕੀ ਉਹਨਾਂ ਨੇ ਕੌਮ ਲਈ ਸੋਚਿਆ ਜਾਂ ਕੌਮ ਲਈ ਉਹਨਾਂ ਨੇ ਕੀ ਕੀਤਾ। ਅੱਜ ਦੇ ਟਾਈਮ ਦੇ ਵਿੱਚ ਨਾ ਜੇ ਪੂਰਾ ਆਪਾਂ ਜਿਵੇਂ ਮੰਨ ਲਓ ਪੂਰਾ ਵਰਲਡ ਚੈੱਕ ਕਰੀਏ ਨਾ, ਸਭ ਤੋਂ ਪਹਿਲੀ ਕੌਮ ਨਾ ਦੇਖੋ ਜਿਹੜਾ ਆਪਣੇ ਹਰੀ ਸਿੰਘ ਨਲੂਆ ਜੀ ਸੀਗੇ, ਤੁਸੀਂ ਸੋਚੋ ਵੀ ਕਿੱਡਾ ਬੜਾ ਜਰਨੈਲ ਹੋਇਆ ਸਿੱਖ ਕੌਮ ਦਾ। ਅਮਰੀਕਾ ਤੱਕ ਚਰਚੇ ਹੋ ਰਹੇ ਨੇ ਉਹ ਚੀਜ਼ ਦੇ, ਅਮਰੀਕਾ ਤੱਕ। ਅਮਰੀਕਾ ਵਾਲੀਆਂ ਟੀਮਾਂ ਦੀਆਂ ਟੀ-ਸ਼ਰਟਾਂ ਦੇ ਉੱਤੇ ਟੀ-ਸ਼ਰਟਾਂ ਦੇ ਉੱਤੇ ਹਰੀ ਸਿੰਘ ਨਲੂਏ ਦੀ ਫੋਟੋਆਂ ਲੱਗੀਆਂ ਗਈਆਂ ਨੇ। ਵਾਈਟ ਹਾਊਸ ਦੇ ਮੂਹਰੇ, ਇਹ ਵੀ ਗੱਲ ਸੁਣ ਲਓ ਇੱਕ ਹੋਰ, ਹਰੀ ਸਿੰਘ ਨਲੂਏ ਦਾ ਇਹਨਾਂ ਨੇ ਸਟੈਚੂ ਵੀ ਲਾਉਣਾ ਸੀਗਾ ਵੀ ਬਹੁਤ ਬੜਾ ਯੋਧਾ ਹੋਇਆ, ਜੇ ਅਸੀਂ ਇਹਦਾ ਸਟੈਚੂ ਉੱਥੇ ਲਾਉਣਾ, ਪਰ ਆਪਣੀ ਜੋ ਇੰਡੀਅਨ ਗਵਰਨਮੈਂਟ ਆ ਇਹਨਾਂ ਨੇ ਉਹਨਾਂ ਨੂੰ
ਫੁੱਟਬਾਲ ਦੀ ਟੀਮ ਹੋਈ ਸੀ ਇੱਕ, ਫੁੱਟਬਾਲ ਦੀ ਟੀਮ ਵੀ ਕੀਤੀ ਸੀ ਉਹਨਾਂ ਨੇ, ਫੁੱਟਬਾਲ ਦੀ ਟੀਮ।
ਹਾਂ, ਉਹੀ ਮੈਂ ਗੱਲ ਉਹੀ ਮੈਂ ਗੱਲ ਕਹਿਣਾ ਚਾਹੁੰਦਾ, ਆਪਣੇ ਕੋਲ ਕਿੱਡੇ ਕਿੱਡਾ ਇਤਿਹਾਸ ਪਿਆ, ਕਿੱਡਾ ਕਿੱਡਾ ਆਪਣੇ ਕੋਲ ਉਹ ਪਿਆ ਕਿ ਕੋਈ ਟਾਈਮ ਸੀਗਾ ਵੀ ਜਿਹੜੇ ਸਿੱਖ ਸੀਗੇ ਨਾ, ਪਹਿਲਾਂ ਵੀ ਸੀਗੇ ਇਹ ਆਪਣੇ ਜੋ ਪੁਰਾਣੇ ਸਿੱਖ ਸੀਗੇ, ਜਦ ਉਹਨਾਂ ਕੋਲ ਪੈਸੇ ਆਉਂਦੇ ਸੀ, ਜਦ ਉਹਨਾਂ ਕੋਲ ਮੰਨ ਲਓ ਵੀ ਜਾਣੀ ਕਿ ਵੀ ਕੋਈ ਵੀ ਚੀਜ਼ ਹੁੰਦੀ ਸੀਗੀ, ਉਹ ਵੰਡ ਕੇ ਖਾਂਦੇ ਹੁੰਦੇ ਸੀਗੇ ਹਰੇਕ ਚੀਜ਼ ਦੇ ਵਿੱਚ। ਅੱਜ ਦੇ ਟਾਈਮ ਦੇ ਵਿੱਚ ਕੀ ਹੋ ਰਿਹਾ, ਚੱਕ ਲਓ ਕੋਈ ਆਪਾਂ ਐਗਜ਼ਾਮਪਲ ਚੱਕ ਲੈਂਦੇ ਆ, ਅੰਮ੍ਰਿਤਸਰ ਗੁਰੂ ਘਰ ਦੀ ਐਗਜ਼ਾਮਪਲ ਆਪਾਂ ਚੱਕ ਲੈਂਦੇ ਆ, ਉੱਥੇ ਸਰਾਵਾਂ ਬਣੀਆਂ ਹੋਈਆਂ ਨੇ, ਬਣੀਆਂ ਹੋਈਆਂ ਨੇ ਕਿ ਨਹੀਂ ਸਰਾਵਾਂ? ਕੋਈ ਐਨ ਆਰ ਆਈ ਸਰਾਵਾਂ ਬਣੀਆਂ ਹੋਈਆਂ ਨੇ, ਕੋਈ ਸਾਰਾਗੜ੍ਹੀ ਸਰਾਵਾਂ ਬਣੀਆਂ ਹੋਈਆਂ ਨੇ। ਉਹਦੇ ਵਿੱਚ ਜਿਹੜੇ ਬੰਦੇ ਬੈਠੇ ਨੇ ਉਹ ਡਿਊਟੀਆਂ ਚੇਂਜ ਹੁੰਦੀਆਂ ਨੇ। ਉਹਨਾਂ ਕੋਲ ਜੇ ਤਾਂ ਉਹਨਾਂ ਨੂੰ ਕੋਈ ਜਾਣਦਾ ਫਿਰ ਤਾਂ ਉਹਨਾਂ ਨੂੰ ਬਹੁਤ ਵਧੀਆ ਮਤਲਬ ਜਾਣੀ ਕਿ ਵੀ ਟ੍ਰੀਟਮੈਂਟ ਕਰਦੇ ਨੇ ਬੰਦੇ ਦਾ ਵਧੀਆ, ਜਾਣੀ ਕਿ ਜਿਵੇਂ ਕਹਿੰਦੇ ਵੀ ਬੰਦੇ ਦਾ ਕਮਰਾ ਵਧੀਆ ਮਿਲਦਾ, ਬੰਦੇ ਨੂੰ ਏਸੀ ਦਾ ਰੂਮ ਦਿੰਦੇ ਨੇ, ਘੱਟ ਪੈਸਿਆਂ ਤੇ ਦਿੰਦੇ ਨੇ। ਜੇ ਕੋਈ ਬੰਦਾ ਦੂਰੋਂ ਆਉਂਦਾ ਨਾ, ਇਹ ਸਾਡੇ ਕੋਲ ਪ੍ਰੂਫ ਪਏ ਨੇ ਮੇਰੇ ਕੋਲ ਚੀਜ਼ਾਂ ਦੇ, ਆਏ ਨਹੀਂ ਆਪਾਂ ਬੋਲਦੇ, ਕਿਉਂਕਿ ਮੈਂ ਉੱਥੇ ਇੱਕ ਹਫ਼ਤਾ ਰਿਹਾ, ਹਫ਼ਤਾ ਰਿਹਾ ਉੱਥੇ ਮੈਂ ਇੱਕ। ਮੈਨੂੰ ਜਦ ਅਸੀਂ ਦਰਬਾਰ ਸਾਹਿਬ ਹੈ ਨਾ, ਅਖੰਡ ਪਾਠ ਸਾਹਿਬ ਕਰਾਉਣਾ ਸੀਗਾ ਦਰਬਾਰ ਸਾਹਿਬ ਅੰਮ੍ਰਿਤਸਰ ਗੁਰੂ ਘਰ ਦੇ ਵਿੱਚ, ਇੱਥੋਂ ਅਸੀਂ ਚੱਲੇ ਗਏ। ਉਹ ਕਹਿੰਦੇ ਜੀ ਪਹਿਲਾਂ ਡੇਟ ਲੈਣੀ ਪੈਂਦੀ ਆ ਚੀਜ਼ ਦੀ, ਬਹੁਤ ਮਹੀਨੇ ਫਿਰ ਉਹ ਡੇਟ ਦਿੰਦੇ ਨੇ ਕਹਾਣੇ ਕੁਝ ਸਾਲਾਂ ਦੇ ਵਿੱਚ ਵੀ ਆਹ ਇੰਨੀ ਤਰੀਕ ਨੂੰ ਆ ਜਾਓ। ਅਸੀਂ ਉੱਥੇ ਚਲੇ ਗਏ, ਜਦੋਂ ਆਪਾਂ ਦਰਸ਼ਨ ਡਿਊਟੀ ਦੇ ਮੂਹਰਲੀ ਸਾਈਡ ਇੱਕ ਛੋਟਾ ਜਿਹਾ ਕਮਰਾ ਬਣਿਆ ਹੋਇਆ, ਉਹਦੇ ਵਿੱਚ ਦੋ ਸਿੰਘ ਬਹਿੰਦੇ ਨੇ, ਕਈ ਵਾਰ ਤਿੰਨ ਵੀ ਹੋ ਜਾਂਦੇ ਨੇ। ਉਹ ਉਹਨਾਂ ਕੋਲ ਜਾ ਕੇ ਉਹ ਵਿੱਚ ਰਜਿਸਟਰ ਦੇ ਨੋਟ ਕਰਦੇ ਨੇ ਚੀਜ਼ਾਂ ਇਹ ਵੀ ਭਾਈ ਕਿਹੜੇ ਬੰਦੇ ਦਾ ਅਖੰਡ ਪਾਠ ਕਦੋਂ ਹੋਣਾ ਸ਼ੁਰੂ। ਉਹਨਾਂ ਕੋਲ ਮੈਂ ਗਿਆ, ਅੱਜ ਵੀ ਮੇਰੇ ਕੋਲ ਪ੍ਰੂਫ ਪਏ ਨੇ, ਇੱਥੇ ਬੰਦੇ ਜਿਉਂਦੇ ਜਾਗਦੇ ਬੈਠੇ ਨੇ, ਦਰਬਾਰ ਸਾਹਿਬ ਦੇ ਵਿੱਚ ਖੜ ਕੇ ਸਹੁੰ ਵੀ ਖਾ ਸਕਦੇ ਨੇ ਬੰਦੇ ਉਹ ਵੀ ਭਾਈ ਸਾਡੇ ਨਾਲ ਚੀਜ਼ਾਂ ਹੋਈਆਂ ਨੇ। ਉਹਨਾਂ ਕੋਲ ਮੈਂ ਗਿਆ, ਪਹਿਲਾਂ ਤਾਂ ਮੈਂ ਉਹਨਾਂ ਕੋਲ ਕਿਸੇ ਦਾ ਨਾਂ ਨਹੀਂ ਦਿੱਤਾ ਕਿਉਂਕਿ ਆਪਣੇ ਕੋਲ ਸੀਗੀ ਸਿਫਾਰਸ਼ ਬੰਦਿਆਂ ਦੀ, ਪਰ ਆਪਾਂ ਕਿਸੇ ਦਾ ਨਾਂ ਨਹੀਂ ਦਿੱਤਾ। ਪਹਿਲਾਂ ਮੈਂ ਚੈੱਕ ਕਰਨਾ ਚਾਹੁੰਦਾ ਸੀਗਾ ਵੀ ਭਾਈ ਜੋ ਸਾਡੇ ਰਾਮਦਾਸ ਗੁਰੂ ਆਪਣੇ ਆਪਣੇ ਗੁਰੂ ਮਹਾਰਾਜ ਜੀ ਹੋਏ ਨੇ ਵੀ ਉਹਦੇ ਦਰਬਾਰ ਦੇ ਵਿੱਚ ਅਸੀਂ ਜਾਂਦੇ ਹਾਂ, ਵੀ ਹੋ ਸਕਦਾ ਵੀ ਮੈਂ ਗਲਤ ਹੋਵਾਂ, ਜਿਹੜੇ ਉਹ ਬੰਦੇ ਵਿੱਚ ਬੈਠੇ ਨੇ ਵੀ ਉਹ ਬੰਦੇ ਸਹੀ ਹੋਣਗੇ, ਕਿਉਂਕਿ ਉਹ ਗੁਰੂ ਦਾ ਮਤਲਬ ਜਾਣੀ ਕਿ ਵੀ ਗੁਰੂ ਦੇ ਵਜ੍ਹਾ ਨਾਲ ਉਹਨਾਂ ਨੂੰ ਰੋਟੀ ਪਾਣੀ ਲੰਗਰ ਪ੍ਰਸ਼ਾਦ ਉਹਨਾਂ ਦੇ ਚੱਲਦਾ, ਵੀ ਉਹ ਹਰੇਕ ਸੰਗਤ ਨੂੰ ਹਰੇਕ ਬੰਦੇ ਨੂੰ ਇੱਕ ਬਰਾਬਰ ਸਮਝਣਗੇ। ਉਹਨਾਂ ਨੂੰ ਜਾ ਕੇ ਪੁੱਛਿਆ ਗਿਆ, ਬਾਬਾ ਜੀ ਮੈਨੂੰ ਡੇਟ ਚਾਹੀਦੀ ਆ, ਮੈਨੂੰ ਡੇਟ ਦਿਓ। ਉਹ ਕਹਿੰਦੇ ਜੀ ਨਹੀਂ, ਡੇਟ ਨਹੀਂ ਤੁਹਾਨੂੰ ਦੇ ਸਕਦੇ ਕਿਉਂਕਿ ਸਾਡੇ ਕੋਲ ਸਾਰਾ ਫੁੱਲ ਆ। ਉਸ ਤੋਂ ਬਾਅਦ ਜਦੋਂ ਮੈਂ ਬਾਹਰ ਆ ਕੇ ਉਹ ਬੰਦੇ ਦੀ ਸਿਫਾਰਸ਼ ਪਵਾਈ, ਉਹਨਾਂ ਬੰਦਿਆਂ ਨੇ ਹੀ ਮੈਨੂੰ ਡੇਟ ਦਿੱਤੀ ਉੱਥੇ। ਤੁਸੀਂ ਆਪ ਸੋਚੋ ਵੀ ਗੁਰੂ ਘਰ ਦੇ ਅੰਦਰ ਵੀ ਇਹ ਕੰਮ ਸ਼ੁਰੂ ਹੋ ਚੁੱਕੇ ਨੇ।
ਹੁਣ ਤੁਸੀਂ ਗੱਲ ਪੁੱਛ ਕਰਤੀ ਆਪਣੇ, ਮੈਂ ਹੁਣ ਤੁਹਾਨੂੰ ਦੱਸਦਾ ਬਾਈ, ਦੇਖੋ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡਾ ਨਾਮ ਆਪਣੇ ਆਪ 'ਚ, ਇਹ ਦੁਨੀਆ ਭਰ 'ਚ ਰਹਿੰਦੇ ਸਿੱਖਾਂ ਦੀ ਰਹਿਨੁਮਾਈ ਕਰਦੀ ਆ।
ਹੂੰ ਹੂੰ ਹੂੰ
ਜਿੰਨੇ ਆਪਣੇ ਗੁਰੂ ਘਰ ਨੇ ਸਾਰੇ ਦੀ ਸੇਵਾ ਸੰਭਾਲ ਸਾਰਾ ਇਹਨਾਂ ਕੋਲ ਆ ਪ੍ਰਬੰਧ, ਠੀਕ ਨਹੀਂ?
ਹੂੰ
ਮੈਂ ਇੱਕ ਚੀਜ਼ ਦੇਖ, ਤੁਸੀਂ ਆਪਣੇ ਗੁਰਦੁਆਰੇ ਦੀ ਗੱਲ ਕੀਤੀ, ਮੈਂ ਹੁਣ ਕਰਦਾ ਗੱਲ ਕਾਲਜਾਂ ਦੀ।
ਹੂੰ
ਕਈ ਕਾਲਜ ਵੀ ਐਸਜੀਪੀਸੀ ਆਪਣੇ ਅੰਡਰ ਚਲਾ ਰਹੀ ਆ। ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਐਸਜੀਪੀਸੀ ਤੋਂ ਕਿ ਅੱਜ ਤੱਕ ਇੱਕ ਵੀ ਆਈਏਐਸ ਆਈਪੀਐਸ ਆਪਣਾ ਗੁਰਸਿੱਖ ਕਿਉਂ ਨਹੀਂ ਬਣ ਪਾਇਆ?
ਆਪਣੇ ਨਾਲੋਂ ਗਰੀਬ ਆ ਬਿਹਾਰ, ਆਪਣੇ ਨਾਲੋਂ ਬਿਹਾਰ ਗਰੀਬ, ਉਹ ਗਰੀਬ ਕਹਿੰਦੇ ਨੇ ਆਪਣੇ ਨਾਲੋਂ ਥੱਲੇ ਅਸੀਂ ਬਿਹਾਰ।
ਹੂੰ।
ਉਹ ਆਈਪੀਐਸ ਆਈਏਐਸ ਸਾਰੇ ਬਿਹਾਰ ਤੋਂ ਹੀ ਕਿਉਂ ਆ ਰਹੇ ਨੇ? ਆਪਾਂ Punjab ਦੇ ਵਿੱਚ ਇੱਕ ਗੁਰਸਿੱਖ ਬੰਦਾ ਆਈਪੀਐਸ ਆਈਏਐਸ ਨਹੀਂ ਲਾ ਸਕੇ ਹੁਣ ਤੱਕ, ਪਹਿਲੀ ਗੱਲ। ਦੂਜੀ ਗੱਲ, ਜਿੰਨੀਆਂ ਗੋਲਕ 'ਚ ਪੈਸਾ ਪੈਂਦਾ ਬਾਈ, ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ, ਜਿਹੜਾ ਨਾ ਉੱਥੇ ਆਪਣੇ ਦਰਬਾਰ ਸਾਹਿਬ ਦੇ ਵਿੱਚ ਸੇਵਾਦਾਰ ਆ, ਛੋਟੇ ਤੋਂ ਛੋਟਾ ਸੇਵਾਦਾਰ ਵੀ ਆ ਨਾ, ਉਹਦੀ ਤਨਖਾਹ ਵੀ ਪੱਚੀ ਤੋਂ ਤੀਹ ਹਜ਼ਾਰ ਘੱਟ ਨਹੀਂ ਹੋਣੀ।
ਹੂੰ।
ਪਰ ਜੇ ਤੁਸੀਂ ਉਹਨੂੰ ਕੋਈ ਸਵਾਲ ਕਰੋਗੇ ਨਾ, ਉਹ ਆਪਾਂ ਨੂੰ ਐ ਆਪਣੇ ਗਲ ਐ ਪੈਣਗੇ, ਪਤਾ ਨਹੀਂ ਆਪਾਂ ਨੂੰ ਕੀ ਪੁੱਛ ਲਿਆ। ਉਹਨਾਂ ਨੂੰ ਬੋਲਣ ਦਾ ਵੀ ਨਹੀਂ ਕਈ ਸੇਵਾਦਾਰਾਂ ਨੂੰ ਪਤਾ ਕਿ ਗੱਲ ਕਿਵੇਂ ਕਰਨੀ ਆ।
ਹੂੰ। ਹੂੰ।
ਦੂਜੀ ਗੱਲ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜਿਹੜਾ ਤੁਸੀਂ ਕਹਿੰਦੇ ਹੋ ਕਿ ਪਾਠੀ ਸਿੰਘਾਂ ਦਾ, ਮੈਂ ਪਾਠੀ ਸਿੰਘਾਂ ਦਾ ਇੱਕ ਪਿੱਛੇ ਵੀ ਕੀਤੀ ਸੀ, ਕਾਫੀ ਟਾਈਮ ਹੋ ਗਿਆ, ਕਿ ਪਾਠੀ ਸਿੰਘਾਂ ਦੀ ਤਨਖਾਹ ਜਿਹੜੀ ਆ ਉਹ ਐਸਜੀਪੀਸੀ ਨੇ ਲਾਉਣੀ ਚਾਹੀਦੀ ਹੈ।
ਹੂੰ।
ਅਸੀਂ ਨਹੀਂ ਕਹਿੰਦੇ ਕਿ ਭਾਈ ਹਾਂ, ਜਿਹੜੇ ਦੇਖੋ ਗੁਰਦੁਆਰੇ ਤੇ ਗੁਰੂ ਘਰ ਦੇ ਵਿੱਚ ਕਿੰਨੀ ਕੁ ਗੋਲਕ ਪੈਂਦੀ ਉਹ ਮਹੀਨੇ ਦੀ, ਕਿੰਨੀ ਕੁ ਗੋਲਕ ਪੈਂਦੀ ਹੋਊਗੀ।
ਹੂੰ।
ਮੈਂ ਇੱਕ ਚੀਜ਼ ਆ, ਚਲੋ ਐਨ ਆਰ ਆਈ ਵੀ ਕਈ ਜਗ੍ਹਾ ਤੇ ਕਈ ਪਿੰਡਾਂ ਦੇ ਵਿੱਚ ਕਈ ਐਨ ਆਰ ਆਈ ਵੀ ਭੇਜਦੇ ਆ ਪਾਠੀ ਸਿੰਘਾਂ ਦੀ ਤਨਖਾਹ, ਉਹਨਾਂ ਦੇ ਪਰਿਵਾਰ ਦਾ ਖਰਚਾ ਚੱਕਦੇ ਆ। ਪਰ ਇੱਕ ਲਿਮਟਡ, ਜੇ ਤੁਸੀਂ ਉੱਥੇ ਤੀਹ ਤੀਹ ਪੈਂਤੀ ਪੈਂਤੀ ਆਪਣੇ ਬੰਦਿਆਂ ਨੂੰ ਦੇ ਸਕਦੇ ਆ, ਪੰਦਰਾਂ ਹਜ਼ਾਰ ਲਿਮਟਡ ਰੱਖ ਦਿਓ ਕਿ ਹਰ ਚਾਹੇ ਉਹ ਐਸਜੀਪੀਸੀ ਅੰਡਰ ਹੋਵੇ ਗੁਰਦੁਆਰਾ ਚਾਹੇ ਨਾ ਹੋਵੇ, ਤੁਸੀਂ ਪੰਦਰਾਂ ਹਜ਼ਾਰ ਰੁਪਈਆ ਉਹਦੇ ਖਾਤੇ 'ਚ ਪਾਓ ਪਾਠੀ ਸਿੰਘਾਂ ਦੇ। ਕਰੋਨਾ ਟਾਈਮ ਕਿੰਨੀਆਂ ਵੀਡੀਓ ਆਈਆਂ ਪਾਠੀ ਸਿੰਘਾਂ ਦੀਆਂ, ਕੀਰਤਨੀਆਂ ਦੀਆਂ, ਕਿ ਭਾਈ ਸਾਡੇ ਘਰੇ ਰੋਟੀ ਪੱਕਣ ਨੂੰ ਹੈ ਨਹੀਂ। ਆਹ ਤਰਾਸਦੀ ਆਪਣੇ Punjab ਦੀ ਬਾਈ। ਆਪਾਂ ਗੱਲਾਂ ਕਰਦੇ ਐਡੜੀਆਂ ਕਿ ਹਾਂ ਅਰਬਾਂ ਦਾ ਬਜਟ ਆ ਜੀ, ਉਹ ਬਜਟ ਜਾ ਕਿੱਥੇ ਰਿਹਾ, ਕਿੰਨੀ ਜ਼ਮੀਨ ਪਈ ਆ।
ਇਹ ਵੀਰੇ ਗੱਲ ਕਰਨਾ ਹੂੰ।
ਮੈਂ ਇੱਕ ਚੀਜ਼ ਹੋਰ ਐਡ ਕਰ ਦਵਾਂ, ਆਪਣੇ ਕੋਲ ਪਤਾ ਨਹੀਂ ਕਿੰਨੇ ਸੌ ਕਿੱਲਾ ਜ਼ਮੀਨ ਦਾ ਵਾ ਬਾਈ, ਕਿੰਨੇ ਸੌ ਕਿੱਲਾ। ਉਹ ਜ਼ਮੀਨ ਦਾ ਪੈਸਾ ਜਿਹੜਾ ਆਉਂਦਾ ਜਾਂ ਹੋਰ, ਉਹ ਕਿਉਂ ਨਹੀਂ ਸੰਗਤ ਸਾਹਮਣੇ ਰੱਖਿਆ ਜਾਂਦਾ? ਕਿਉਂ ਨਹੀਂ ਸੰਗਤ ਸਾਹਮਣੇ ਰੱਖਿਆ ਜਾਂਦਾ?
ਹੂੰ।
ਜਥੇਦਾਰ ਦਾ ਇੱਕ ਲੈਵਲ ਦੇਖੋ ਬਹੁਤ ਵੱਡਾ ਵਾ। ਅਸੀਂ ਪਾਪੀ ਆ, ਸਾਡੀ ਔਕਾਤ ਨਹੀਂ ਕਿ ਅਸੀਂ ਜਥੇਦਾਰ ਦੇ ਜਥੇਦਾਰ ਸਾਹਿਬ ਨੂੰ ਸਵਾਲ ਕਰੀਏ, ਪਰ ਅੱਜ ਇਹ ਸਵਾਲ ਸਾਰਾ Punjab ਕਰ ਰਿਹਾ ਵਾ ਕਿ ਜੇ ਇੱਕ ਬਲਾਤਕਾਰੀ ਸਰਸੇ ਵਾਲਾ, ਜਿਹਦੇ ਮਗਰ ਪਤਾ ਨਹੀਂ ਥੋੜੀ ਬਹੁਤ ਸੰਗਤ ਹੋਊ, ਜ਼ਿਆਦਾ ਤਾਂ ਨਹੀਂ ਹੋਊ, ਥੋੜੇ ਬਹੁਤ ਹੀ ਹੋਣਗੇ, ਜੇ ਉਹ ਮਹੀਨੇ ਦੀ ਮਹੀਨੇ ਆਪਣੇ ਜ਼ਮਾਨਤ ਤੇ ਰਿਹਾ ਹੋ ਸਕਦਾ ਵਾ, ਤੇ ਆਪਣੀ ਐਸਜੀਪੀਸੀ ਐਡੀ ਵੱਡੀ ਜਿਹਦੇ ਵਿੱਚ ਵਰਲਡ ਦੇ ਵਿੱਚ, ਸਾਰੇ ਵਰਲਡ ਦੇ ਵਿੱਚ ਕਿੰਨੇ ਲੋਕ ਜੁੜੇ ਹੋਏ ਨੇ, ਕਿ ਉਹ ਐਸਜੀਪੀਸੀ ਆਪਣੇ ਬੰਦਿਆਂ ਨੂੰ, ਆਪਣੇ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਜ਼ਮਾਨਤ ਤੇ ਬਾਹਰ ਲੈ ਕੇ ਆ ਸਕਦੀ? ਜੇ ਇੱਕ ਆਪਣੇ ਬਲਾਤਕਾਰੀ ਜਾ ਸਕਦਾ ਵਾ।
ਮੈਂ ਕਰਦਾ ਕਲੀਅਰ, ਮੈਂ ਕਰਦਾ ਕਲੀਅਰ, ਮੈਂ ਕਰਦਾ ਕਲੀਅਰ ਗੱਲ। ਇਹ ਤੂੰ ਗੱਲ ਕਹੀ ਆ ਵੀ ਆਪਣੇ।
ਮੈਂ ਇੱਕ ਮਿੰਟ ਦੇਖੋ, ਡੇਰੇ ਦੇ ਜਿਹੜਾ ਆਪਣੇ ਡੇਰਾ ਬਸ ਆਪਣੇ ਆਹ ਆਪਣੇ ਬਲਾਤਕਾਰੀ ਸਰਸੇ ਵਾਲਾ, ਇਹਦੇ ਕੋਲ ਤਿੰਨ ਸਟੇਟਾਂ ਦੀ ਆਪਣੇ ਉਹ ਆਪਣੇ ਇਹਦੇ ਕੋਲ ਸੇਵਾਦਾਰ ਨੇ ਜਿਹੜੇ ਤਿੰਨ ਸਟੇਟਾਂ ਦੇ ਆ, ਐਸਜੀਪੀਸੀ ਆਪਣੀ, ਫਿਰ ਵੀ ਆਪਣੇ ਬੰਦੀ ਸਿੰਘ ਤੀਹ ਤੀਹ ਬੱਤੀ ਬੱਤੀ ਸਾਲ ਹੋ ਗਏ ਕਿ ਆਪਣੇ ਅੰਦਰ ਬੈਠੇ ਉਹਨਾਂ ਨੂੰ ਛੱਡਿਆ ਨਹੀਂ ਜਾਂਦਾ, ਇਹ ਹਰ ਮਹੀਨੇ ਬਾਹਰ ਆ ਜਾਂਦਾ ਵਾ ਪਰੋਲ ਤੇ।
ਹੂੰ। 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 ਤੈਨੂੰ ਮੈਂ ਦੱਸਦਾ, ਤੈਨੂੰ ਮੈਂ ਗੱਲ ਕਲੀਅਰ ਕਰਦਾ, ਮੈਂ ਤੈਨੂੰ ਗੱਲ ਕਲੀਅਰ ਸੁਣ ਲਾ, ਸੁਣ ਲਾ ਹੁਣ ਮੇਰੀ ਗੱਲ, ਤੈਨੂੰ ਮੈਂ ਕਲੀਅਰ ਕਰਦਾ।
ਦੱਸੋ ਇਹਦੇ ਵਿੱਚ ਕਿੱਥੇ ਗਲਤੀ ਆਪਣੀਆਂ ਨੇ? ਹਾਂ, ਆਪਣੀਆਂ ਗਲਤੀਆਂ ਨੇ ਬਾਈ ਇਹ ਚੀਜ਼ਾਂ ਦੀਆਂ।
ਜਿਹੜਾ ਨਾ ਰਾਮ ਰਹੀਮ ਆ, ਉਹ ਆਪਣੇ ਪੰਥ ਦਾ ਨਾ, ਆਪਣੇ ਪੰਥ ਦਾ ਆਪ ਹੀ ਮੂਹਰੇ ਉਸਤਾਦ ਆ। ਉਹ ਕਿਉਂ ਹੋ ਰਿਹਾ ਰਿਹਾ ਉਹ ਕਿਉਂ ਮਿਲ ਰਹੀ ਉਹਨੂੰ ਜ਼ਮਾਨਤ? ਆਪਣੇ ਵਾਲੇ ਬੰਦਿਆਂ ਦੇ ਵਿੱਚ ਨਾ, ਮੈਂ ਕਿਉਂ ਅੱਗੇ ਇੱਕ ਲਾਈਵ ਕੀਤੀ ਸੀ, ਉਹਦੇ ਵਿੱਚ ਮੈਂ ਕਿਹਾ ਸੀਗਾ ਵੀ ਜਿੰਨੇ ਵੀ ਐਸਜੀਪੀਸੀ ਦੇ ਪ੍ਰਧਾਨ ਨੇ, ਜਿੰਨੇ ਹੀ ਆਪਣੇ ਸੁਖਪਾਲ ਸਿੰਘ ਖਹਿਰਾ ਹੋਇਆ, ਸਿਮਰਜੀਤ ਸਿੰਘ ਮਾਨ ਹੋਇਆ, ਲੱਖਾ ਸਿਧਾਣਾ ਹੋਇਆ, ਭਾਨਾ ਸਿੱਧੂ ਹੋਇਆ, ਇਹਨਾਂ ਸਾਰਿਆਂ ਦੇ ਨਾ ਇੱਕ ਐਫੀਡੇਵਿਟ ਦੇ ਉੱਤੇ ਸਾਈਨ ਲਓ, ਸਾਈਨ ਲਓ ਵੀ ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਚਾਹੁੰਦੇ ਹੋ। ਸਮਝਦਾ ਗੱਲ? ਇਹਨਾਂ ਚੋਂ ਕਿਉਂ ਇਹ ਜਿਹੜੇ ਮੀਡੀਆ ਮੂਹਰੇ ਆ ਕੇ ਨਾ, ਮੀਡੀਆ ਮੂਹਰੇ ਆ ਕੇ ਕਹਿੰਦੇ ਨੇ ਜੀ ਸਾਡਾ ਤਾਂ ਬੰਦੀ ਸਿੰਘ ਬਹੁਤ ਬਹੁਤ ਚਿਰ ਦੇ ਅੰਦਰ ਬੈਠੇ ਨੇ ਜੀ, ਅਸੀਂ ਤਾਂ ਬਹੁਤ ਦੁਖੀ ਆ ਜੀ, ਉਹਨਾਂ ਨੂੰ ਕੱਢੋ ਜੀ। ਆਹ ਅੰਦਰੋਂ ਅੰਦਰੀ ਇਹ ਚਾਹੁੰਦੇ ਹੀ ਨਹੀਂ, ਕਿਉਂਕਿ ਇਹਨਾਂ ਦੀ ਮੁਖਤਿਆਰੀ, ਇਹਨਾਂ ਦਾ ਜਿਵੇਂ ਮੰਨ ਲਓ ਵੀ ਜਾਣੀ ਕਿ ਘੜਾਮ ਚੌਧਰੀ ਵਾਲਾ ਸਿਸਟਮ ਆ, ਉਹ ਖਤਮ ਹੋ ਜਾਣਾ। ਸਮਝਦੇ ਹੋ ਗੱਲ?
ਬਿਲਕੁਲ ਬਿਲਕੁਲ।
ਮੈਂ ਕਿਉਂ ਕਹਿੰਦਾ ਐਸਜੀਪੀਸੀ ਜੇ ਚਾਹੇ ਤਾਂ ਨਾ, ਜੇ ਚਾਹੇ ਐਸਜੀਪੀਸੀ ਆਪਣੇ ਸਟੈਂਡ ਤੇ ਖੜ ਜਾਵੇ ਤਾਂ ਮੋਦੀ ਨੂੰ ਚੌਵੀ ਘੰਟੇ ਦੇ ਵਿੱਚ ਮਜਬੂਰਨ ਤੌਰ ਤੇ ਉਹਨਾਂ ਨੂੰ ਬੰਦੀ ਸਿੰਘ ਛੱਡਣੇ ਪੈਣੇ ਨੇ। ਇਹ ਗੱਲ ਸੁਣ ਲਓ।
ਬਿਲਕੁਲ, ਜੇ ਐਸਜੀਪੀਸੀ ਚਾਹੇ
ਸਟੈਂਡ ਦੇ ਉੱਤੇ ਖੜ ਜਾਵੇ, ਉਹ ਜੋ ਚਾਹੇ ਉਹ ਚਾਹੇ ਡਿਬਰੂਗੜ੍ਹ ਜੇਲ੍ਹ ਦੇ ਹੋਣ, ਉਹ ਚਾਹੇ ਦਿੱਲੀ ਦੇ ਹੋਣ, ਚਾਹੇ ਉਹ ਪਾਕਿਸਤਾਨ, ਜਿੱਥੇ ਮਰਜ਼ੀ ਹੋਣ, ਜੇ ਐਸਜੀਪੀਸੀ ਆਪਣੇ ਸਟੈਂਡ ਤੇ ਖੜ ਜਾਵੇ।
ਇੱਕ ਚੀਜ਼ ਹੋਰ, ਐਸਜੀਪੀਸੀ ਜੇ ਆਪਣੇ ਧਰਨਾ ਵੀ ਲਾ ਦੇਵੇ ਨਾ ਦਿੱਲੀ, ਪੂਰੇ Punjab ਕੀ ਪੂਰਾ ਵਰਲਡ ਆਜੂ ਉਹਨਾਂ ਦੇ ਪਿੱਛੇ।
ਹਾਂ ਇਹ ਚੀਜ਼ਾਂ ਸਮਝਣੀਆਂ ਪੈਣੀਆਂ ਨੇ।
ਹਾਂ, ਸਹੀ ਚੱਕਰ ਇੱਥੇ ਹੋਰ ਕਹਿਣਾ, ਇੱਥੇ ਗੱਲ ਇੱਕ ਹੈਗੀ ਆ ਬਾਈ ਹੋਰ, ਤੁਸੀਂ ਦੇਖੋ ਆ ਥੋੜੇ ਦਿਨ ਪਹਿਲਾਂ ਮੈਨੂੰ ਇੱਕ ਫੋਨ ਆਇਆ ਸੀ ਕਿਸੇ ਬੰਦੇ ਦਾ, ਦਰਬਾਰ ਸਾਹਿਬ ਦੇ ਵਿੱਚ ਆਪਣੇ ਮੱਥਾ ਟੇਕਣ ਜਾਂਦੇ ਨੇ ਲੋਕ, ਉਹਨੂੰ ਲੋਕਾਂ ਨੇ ਟੂਰਿਸਟ ਪਲੇਸ, ਤੁਸੀਂ ਗੂਗਲ ਤੇ ਵੀ ਸਰਚ ਮਾਰੋਗੇ ਉਹ ਹਿਸਟੋਰੀਕਲ ਨਹੀਂ ਰਿਹਾ ਹੁਣ, ਟੂਰਿਸਟ ਪਲੇਸ ਲਿਖਿਆ ਜਾ ਰਿਹਾ ਕਈ ਜਗ੍ਹਾ ਤੇ।
ਹੂੰ ਹੂੰ ਸਹੀ ਗੱਲ।
ਜੇ ਹੋਣਾ ਚਾਹੀਦਾ ਸੀ ਹਿਸਟੋਰੀਕਲ। ਲੰਗਰ, ਲੰਗਰ ਦੇਖੋ ਇਹਨਾਂ ਨੇ ਕੀ ਕੀਤਾ, ਲੰਗਰ ਕੀ ਸੀਗੀ ਲੰਗਰ ਦੀ ਪ੍ਰਥਾ, ਦਾਲ ਫੁਲਕਾ ਨਾਲ ਜਲ, ਇਹ ਸੀਗਾ।
ਹੂੰ
ਹੁਣ ਲੰਗਰ ਚ ਕੀ ਹੋ ਗਿਆ, ਵੈਰਾਈਟੀਆਂ ਆ ਗਈਆਂ।
ਹੂੰ
ਹੁਣ ਵੈਰਾਈਟੀਆਂ ਬਾੜ ਕੇ ਉੱਥੇ ਕੀ ਕਰਦੇ ਨੇ, ਕਹਿੰਦੇ ਤੁਸੀਂ ਲੰਗਰ ਚਲਾ, ਦੇਖੋ ਸਾਡੇ ਗੁਰੂਆਂ ਨੇ ਲੰਗਰ ਚਲਾਇਆ ਸੀ ਲੋੜਵੰਦ ਵਾਸਤੇ, ਨਾ ਕਿ ਦਿਖਾਵੇ ਵਾਸਤੇ।
ਹੂੰ ਹੂੰ
ਹੁਣ ਆਪਾਂ ਦਿਖਾ ਰਹੇ ਹਾਂ, ਦਿਖਾਵਾ ਕਰਦੇ ਆ ਕਿ ਜੀ ਦੇਖੋ ਇੰਨੀ ਇੰਨੀ ਚੀਜ਼ਾਂ ਦੇ ਰਹੇ ਨੇ ਜੀ, ਉਹ ਉਹ ਚੀਜ਼ਾਂ ਤੁਸੀਂ ਬੰਦ ਕਰਕੇ ਜਿਹੜਾ ਪੈਸਾ ਬਚੂ। ਲੰਗਰ ਤਾਂ ਇੱਕ ਲੋੜਵੰਦ ਨਹੀਂ ਸੀਗਾ, ਇੱਕ ਭਾਈ ਦੋ ਫੁਲਕੇ ਤੇ ਇੱਕ ਦਾਲ। ਤੁਸੀਂ ਲੰਗਰ ਨੂੰ ਵੈਰਾਈਟੀ ਚ ਬਣਾ ਕੇ ਕਿੰਨਾ ਖਰਚਾ ਵਧਾਤਾ ਤੁਸੀਂ, ਕਿੰਨਾ ਖਰਚਾ ਵੱਧ ਗਿਆ ਭਾਈ। ਜੇ ਉਹੀ ਦਾਲ ਤੇ ਫੁਲਕੇ ਦਾ ਲੰਗਰ ਤੇ ਨਾਲ ਜਲ, ਵੱਧ ਤੋਂ ਵੱਧ ਚਾਹ, ਜਦੋਂ ਚਾਹ ਵੀ ਲਾ ਲਓ, ਪਰ ਜਦੋਂ ਲੰਗਰ ਨੂੰ ਤੁਸੀਂ ਵੈਰਾਈਟੀਆਂ 'ਚ ਵੰਡੋਗੇ ਉਹ ਤਾਂ ਖਰਚਾ ਆਪਣਾ ਵੀ ਵਧਣਾ ਵਾ। ਚਾਰ ਚਾਰ ਚੀਜ਼ਾਂ ਤੁਸੀਂ ਦੇ ਰਹੇ ਹੋ, ਉਹ ਫਾਇਦਾ ਕੀ ਆ? ਲੋਕਾਂ ਨੂੰ ਕੀ ਦਿਖਾ ਰਹੇ ਆ ਆਪਾਂ? ਕੀ ਲੋਕੀ ਦੇਖੋ ਲੰਗਰ ਖਾ ਕੇ ਕਹਿਣਗੇ ਯਾਰ ਇਹ ਚੀਜ਼ ਤਾਂ, ਕਈ ਲੋਕ ਲੈ ਲੈਂਦੇ ਸਾਰੀ ਚੀਜ਼ਾਂ, ਪਰ ਉਹ ਵੇਸਟ ਕਰਦੇ ਆ ਬਾਈ ਬਾਅਦ ਚੋਂ। ਜਿਹੜੀ ਗੱਲ
ਇਹੀ ਗੱਲ ਮੈਂ ਇੱਥੇ ਗੱਲ ਇੱਕ ਹੋਰ ਜੋੜ ਦਵਾਂ Ranjodh, ਮੈਂ ਇੱਥੇ ਗੱਲ ਇੱਕ ਹੋਰ ਜੋੜ ਦਵਾਂ। ਹੁਣ ਅੱਜ ਦੇ ਟਾਈਮ ਦੇ ਵਿੱਚ ਨਾ ਇੱਕ ਬਹੁਤ ਚਿਰ ਪਹਿਲਾਂ ਇੱਕ ਵੀਡੀਓ ਬਣਾਈ ਸੀ ਮੈਂ, ਦੋ ਹਜ਼ਾਰ ਕਰੋਨਾ ਤੋਂ ਪਹਿਲਾਂ ਸੀਗੀ ਉਹ, ਜਿਹੜੇ ਟਾਈਮਾਂ ਵਿੱਚ ਵੀਡੀਓ ਸਾਡੀਆਂ ਚੱਲੀਆਂ ਸੀਗੀਆਂ, ਲੱਖੇ ਦੀ ਤੇ ਮੇਰੀ ਨਾਲ ਚੱਲੀ ਸੀਗੀ ਵੀਡੀਓ ਉਹ। ਆਪਾਂ ਜਦ ਪੁਆਇੰਟ ਦੀ ਗੱਲ ਕੀਤੀ, ਰਮਾਲਾ ਸਾਹਿਬ ਦੀ ਗੱਲ ਕੀਤੀ ਸੀ ਅਸੀਂ ਉਹ ਪੁਆਇੰਟ ਦੇ ਉੱਤੇ, ਰਮਾਲਾ ਸਾਹਿਬ ਦੀ, ਠੀਕ ਆ। ਬਾਹਰ ਦੁਕਾਨਾਂ ਦੇ ਵਿੱਚ ਲੋਕ ਆਪਣੀ ਸ਼ਰਧਾ ਲੈ ਕੇ ਆਉਂਦੇ ਨੇ, ਮਤਲਬ ਵੀ ਸਾਡੇ ਵਰਗੇ ਐਨ ਆਰ ਆਈ ਹੋਈ ਜਾਂ ਇੰਡੀਆ ਕੋਈ ਵੀ ਬੰਦਾ ਹੋਇਆ, ਆਪਣੀ ਸ਼ਰਧਾ ਲੈ ਕੇ ਸਭ ਨੂੰ ਅਸੀਂ ਰਮਾਲਾ ਸਾਹਿਬ ਚੜਾਉਣਾ, ਠੀਕ ਆ।
ਬਿਲਕੁਲ
ਇਹਨਾਂ ਬੰਦਿਆਂ ਨੇ ਉੱਥੋਂ ਰਮਾਲਾ ਬੰਦੋ ਬਾਹਰ ਖਰੀਦ ਲੈਂਦੇ ਨੇ, ਬੰਦੇ ਬਾਹਰ ਖਰੀਦ ਲੈਂਦੇ ਨੇ, ਅੰਦਰ ਲੈ ਜਾਂਦੇ ਨੇ। ਹੁਣ ਇੱਕ ਦਿਨ ਦੇ ਵਿੱਚ ਮੈਂ ਇਕੱਲਾ ਤਾਂ ਹੋਊਗਾ ਨਹੀਂ, ਬਹੁਤ ਬੰਦੇ ਹੋਣਗੇ ਜਿਹੜੇ ਰਮਾਲਾ ਸਾਹਿਬ ਚੜਾਉਂਦੇ ਹੋਣਗੇ। ਇਹ ਸਾਰੇ ਹੀ ਉੱਥੇ ਲਿਜਾ ਕੇ ਚਾਪ ਚੜਾਉਂਦੇ ਨੇ ਆਪਣੇ, ਜਦ ਚੜਾਵਾ ਚੜ ਜਾਂਦਾ ਉਹ ਫਿਰ ਦੀਵਾਰ 'ਚ ਹੀ ਪੈਕ ਹੋ ਕੇ ਫਿਰ ਉਹ ਦੁਕਾਨਾਂ 'ਚ ਜਾਂਦਾ। ਜਿਹੜੇ ਪੁਰਾਣੇ ਰਵਾਲਾ ਸਾਹਿਬ ਨੇ, ਮੇਰੇ ਕੋਲ ਵੀਡੀਓ ਪਈਆਂ ਨੇ ਇਸ ਟਾਈਮ, ਵੀਡੀਓ ਵੀ ਲਾਂਗੇ ਆਪਾਂ।
ਹੈਗੀਆਂ ਨੇ।
ਕਈ ਤਾਂ ਇਹਨਾਂ ਨੇ ਜਾਲੇ ਨੇ, ਕਈ ਇਹਨਾਂ ਨੇ ਜਾਲੇ ਨੇ, ਕਈ ਇਹਨਾਂ ਨੇ ਨਹਿਰਾਂ 'ਚ ਸਿੱਟੇ ਨੇ ਰਮਾਲਾ ਸਾਹਿਬ।
ਬਿਲਕੁਲ ਬਾਈ, ਆਈਆਂ ਵੀਡੀਓ ਐਸਜੀਪੀਸੀ ਦੇ ਮੈਂਬਰਾਂ ਨੇ ਵੀਡੀਓ ਪਾਈਆਂ ਨੇ।
ਜਿਹੜੇ ਬੰਦੇ ਬਾਹਰੋਂ ਖਰੀਦ ਕੇ ਲੈ ਕੇ ਆਉਂਦੇ ਨੇ, ਜਿਹੜੇ ਬੰਦੇ ਬਾਹਰੋਂ ਖਰੀਦ ਕੇ ਲੈ ਕੇ ਆਉਂਦੇ ਨੇ, ਇਹਨਾਂ ਨੂੰ ਉੱਥੇ ਅੰਦਰ ਲਿਖ ਕੇ ਦੱਸਣਾ ਚਾਹੀਦਾ ਸੰਗਤ ਦੇ ਵਿੱਚ ਵੀ ਭਾਈ ਬਾਹਰੋਂ ਨਾ ਖਰੀਦੋ, ਸਾਡੇ ਕੋਲ ਪਿਆ, ਤੁਸੀਂ ਆਪਣੀ ਸ਼ਰਧਾ ਲੈ ਕੇ ਆਏ ਹੋ, ਇਹ ਲਓ ਰਮਾਲਾ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਚਾੜੋ, ਠੀਕ ਆ। ਇਹ ਇਹ ਚੀਜ਼ ਇੱਕਣ ਹੋ ਸਕਦੀ ਆ, ਪਰ ਇਹ ਬੰਦੇ ਕਦੇ ਨਹੀਂ ਲਿਖ ਕੇ ਲਾਉਣਗੇ ਬਾਹਰ, ਕਦੇ ਵੀ ਨਹੀਂ ਲਿਖ ਕੇ ਲਾਉਣਗੇ ਬਾਹਰ, ਕਿਉਂਕਿ ਇਹਨਾਂ ਉਹੀ ਜਿਹੜੇ ਰਮਾਲਾ ਸਾਹਿਬ ਇਕੱਠੇ ਹੁੰਦੇ ਨੇ ਦੁਬਾਰਾ ਚ ਫੇਰ ਦੁਕਾਨਾਂ ਤੇ ਜਾਂਦੇ ਨੇ ਉਹ।
ਨਹੀਂ ਲਿਖ ਕੇ ਲਾਉਣਗੇ।
ਹਾਂ
ਬਿਲਕੁਲ ਜਾਂਦੇ ਨੇ ਬਾਈ। ਐਸਜੀਪੀਸੀ ਦੇ ਮੈਂਬਰਾਂ ਨੇ ਵੀ ਇੰਟਰਵਿਊ 'ਚ ਕਿਹਾ, ਆਪਣੇ ਕਈ ਇੰਟਰਵਿਊ ਮੇਰੇ ਕੋਲ ਵੀ ਪਈਆਂ ਨੇ, ਭੇਜ ਵੀ ਦਊਂਗਾ ਮੈਂ ਤੁਹਾਨੂੰ, ਪਈਆਂ ਨੇ ਉਹ ਬਕਾਇਦਾ। ਪ੍ਰਾਈਮ ਏਸ਼ੀਆ ਵਾਲਿਆਂ ਨੇ ਵੀ ਚਲਾਈਆਂ ਨੇ, ਪੁਰਾਣੇ ਜਿਹੜੇ ਹੋਰ ਪ੍ਰਧਾਨ ਰਹੇ, ਕਈ ਗੱਲਾਂ ਕਈ ਕੀਤੀਆਂ ਨੇ ਉਹਨਾਂ ਨੇ, ਕਈ ਬੰਦੇ ਹੈਗੇ ਸੀਗੇ ਉਹਨਾਂ ਨੇ।
ਹੂੰ
ਹੁਣ ਤੁਸੀਂ ਇੱਕ ਗੱਲ ਕੀਤੀ ਹੈ, ਇਹ ਸਰਾਵਾਂ ਦੀ ਗੱਲ ਕੀਤੀ, ਤੁਸੀਂ ਉਹ ਸਰਾਂ ਦੇ ਵਿੱਚ ਕਮਰਾ ਲੈਣ ਜਾਓਗੇ, ਬਿਨਾਂ ਸਿਫਾਰਸ਼ ਤੋਂ ਕਮਰਾ ਨਹੀਂ ਮਿਲਣਾ ਤੁਹਾਨੂੰ, ਨਹੀਂ ਮਿਲਣਾ।
ਨਹੀਂ ਮਿਲਦਾ, ਨਹੀਂ ਮਿਲਦਾ ਬਾਈ। ਹੂੰ
ਫੇਰ ਦੂਜੀ ਗੱਲ, ਜਿਹੜੇ ਉਹਨਾਂ ਦੇ ਆਲੇ ਦੁਆਲੇ ਹੋਟਲ ਨੇ, ਉੱਥੇ ਕਈ ਹੋਟਲਾਂ 'ਚ ਗਲਤ ਕੰਮ ਵੀ ਹੁੰਦਾ ਵਾ।
ਹੂੰ ਹੁੰਦਾ ਹੁੰਦਾ।
ਐਸਜੀਪੀਸੀ ਉਹੀ ਨਹੀਂ ਬੰਦ ਕਰ ਪਾਈ ਅਜੇ ਤੱਕ, ਤੇ ਬੰਦੀ ਸਿੰਘਾਂ ਨੂੰ ਕਿੱਥੋਂ ਬਾਹਰ ਕਢਾ ਲੂਗੀ ਐਸਜੀਪੀਸੀ ਯਾਰ?
ਨਾ ਨਾ ਐਸਜੀਪੀਸੀ ਵਾਲਿਆਂ ਨੇ ਇੱਕ ਹੋਰ ਚੀਜ਼ ਬਹੁਤ ਦੇਦੀ ਆ, ਜਿੱਥੇ ਆਪਣੇ ਪਾਰਕਿੰਗ ਲਾਉਣ ਨੂੰ ਗੱਡੀਆਂ ਦੇ ਬਾਹਰ ਦਰਬਾਰਾ ਦਰਬਾਰ ਸਾਹਿਬ ਤੋਂ ਬਾਹਰਲੀ ਸਾਈਡ ਜਿੱਥੇ ਸਾਰਾਗੜ੍ਹੀ ਗੁਰਦੁਆਰਾ, ਉਹਦੇ ਸਾਹਮਣੇ ਇੱਕ ਪਾਰਕਿੰਗ ਆ ਬਹੁਤ ਬੜੀ ਗੁਰਦੁਆਰੇ ਦੀ, ਉਹਦੇ ਉੱਤੇ ਇੱਕ ਬਹੁਤ ਬੜਾ ਸਕਰੀਨ ਚੱਲਦਾ, ਉੱਥੇ ਇਹਨਾਂ ਨੂੰ ਬਹੁਤ ਦੀਦਾ ਵੀ ਭਗਵੰਤ ਮਾਨ ਦੀਆਂ ਫੋਟੋਆਂ ਚੱਲ ਰਹੀਆਂ ਨੇ। ਗੱਲ ਕਰੋ, ਤੁਹਾਨੂੰ ਮੈਂ ਕੈਪਟਨ ਦੀ ਦਿਖਾਵਾਂ, ਤੁਹਾਨੂੰ ਕੈਪਟਨ ਦੀ ਦਿਖਾਵਾਂ, ਮੈਂ ਸੁਖਬੀਰ ਸਿੰਘ ਬਾਦਲ ਦੀਆਂ ਦਿਖਾਵਾਂ, ਮੈਂ ਪ੍ਰਕਾਸ਼ ਸਿੰਘ ਬਾਦਲ ਦੀਆਂ ਦਿਖਾਵਾਂ, ਮੈਂ ਮੇਰੇ ਕੋਲ ਸਾਰੀਆਂ ਪਈਆਂ ਨੇ।
ਬਿਲਕੁਲ
ਇਹਨਾਂ ਨੇ ਉਹ ਮੁੱਦਾ ਚੱਕ ਲਿਆ।
ਬਿਲਕੁਲ
ਅੱਜ ਦੇ ਟਾਈਮ ਦੇ ਵਿੱਚ Punjab 'ਚ ਸਿਰਫ ਇੱਕੇ ਮੁੱਦਾ ਹੋਣਾ ਚਾਹੀਦਾ, ਬੰਦੀ ਸਿੰਘਾਂ ਦੀ ਰਿਹਾਈ ਦਾ। ਦੂਜਾ ਮੁੱਦਾ ਹੋਣਾ ਚਾਹੀਦਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਇਨਸਾਫ ਦਾ ਮੁੱਦਾ। ਇਹਨਾਂ ਨੇ ਉਹ ਸਾਰੇ ਮੁੱਦੇ ਦੱਬ ਤੇ, ਸਾਰੇ ਮੁੱਦੇ ਇਹਨਾਂ ਨੇ ਦੱਬ ਤੇ।
ਬਿਲਕੁਲ।
ਨਾ ਤਾਂ ਐਸਜੀਪੀਸੀ ਵਾਲੇ ਬੋਲਦੇ ਨੇ ਕੀ ਰਿਪੋਰਟ ਆਈ ਆ, ਸਿੱਟ ਵਾਲੇ ਨੇ ਕੀ ਦੱਸਿਆ, ਕੀ ਉਹਨਾਂ ਦੇ ਹੱਥ ਪੱਲੇ ਕੁਝ ਲੱਗਿਆ ਕਿ ਨਹੀਂ, ਦੱਸੋ ਇਹ ਚੀਜ਼ਾਂ। ਕਿਹੜੇ ਪੁਲਿਸ ਵਾਲੇ ਨੂੰ ਤਰੱਕੀਆਂ ਦਿੱਤੀਆਂ ਬਾਦਲਾਂ ਨੇ, ਕਿਵੇਂ ਉਹ ਸਵਰਨ ਸਿੰਘ ਘੋਟਣਾ ਕਿੱਥੇ ਤੋਂ ਕਿੱਥੇ ਪਹੁੰਚਿਆ, ਕਿਵੇਂ ਉਹ ਐਂਡ ਤੱਕ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਕਮੇਟੀ ਵਾਲੇ ਆਪਣੇ ਜਿਹੜੇ ਕੀਰਤੀ ਨੇ ਉਹਨਾਂ ਨੂੰ ਉਹਨਾਂ ਦੇ ਘਰੇ ਭੇਜਦੇ ਰਹੇ। ਇਹ ਸਾਰੇ ਗੱਲਾਂ ਦੇ ਜਵਾਬ ਕੌਣ ਆ ਕੇ ਦਊਗਾ ਮੂਹਰੇ?
ਇੱਕ ਚੀਜ਼ ਹੋਰ ਆ ਬਾਈ, ਬੇਅਦਬੀ ਦਾ ਇਨਸਾਫ ਹਜੇ ਤੱਕ ਨਹੀਂ ਮਿਲ ਸਕਿਆ ਆਪਾਂ ਨੂੰ, ਕਦੇ ਲਾਇਆ ਐਸਜੀਪੀਸੀ ਨੇ?
ਨਹੀਂ ਮੈਂ ਯਾਰ ਬਹਿਬਲ ਕੜਾ ਬਰਗਾੜੀ ਕਾਂਡ ਦਾ, ਬਰਗਾੜੀ ਕਾਂਡ ਦਾ ਪੰਜਾਹ ਵਾਰ ਤਾਂ ਅਸੀਂ ਗੱਲ ਕਰ ਚੁੱਕੇ ਆ, ਉਹਦਾ ਉਹਦਾ ਇਨਸਾਫ ਕੌਣ ਦਊ ਦੱਸੋ ਮੈਨੂੰ?
ਜਿਹੜੇ ਲੋਕੀ ਦੂਜੇ ਧਰਮ 'ਚ ਜਾ ਰਹੇ ਨੇ,
ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਕਤਲੇਆਮ ਹੋਇਆ, ਉੱਨੀ ਸੌ ਚੁਰਾਸੀ ਦਾ ਕਤਲੇਆਮ ਦਾ ਜਿਹੜੀਆਂ ਅੱਜ ਤੱਕ ਬੀਬੀਆਂ ਜਿਹੜੀਆਂ ਬੈਠੀਆਂ ਨੇ ਆਪਣੇ ਘਰ ਵਾਲੇ ਦੀ ਕੋਈ ਫੋਟੋ ਆਪਣੀ ਛਾਤੀ ਨਾਲ ਹੀ ਬੈਠੀ ਆ, ਕੋਈ ਆਪਣੇ ਬੱਚੇ ਦੀ ਫੋਟੋ ਆਪਣੀ ਛਾਤੀ ਨਾਲ ਹੀ ਬੈਠੀ ਆ, ਉਹਦਾ ਇਨਸਾਫ ਕੌਣ ਦਊ ਦੱਸੋ? ਕਿ ਕਿਹਨੇ ਬੰਦੇ ਨੇ ਵਿਧਾਨ
ਮੈਂ ਨਾ ਇੱਕ ਵੀਡੀਓ ਕੀਤੀ ਸੀਗੀ।
ਇਹ ਇਹ ਪਤਾ ਕੀ ਮੁੱਦੇ ਠਾਲਦੇ, ਸੁਣ ਲਾ ਰਣਜੋਤ ਗੱਲ ਮੇਰੀ। ਅੱਜ ਦੇ ਟਾਈਮ 'ਚ ਵਿਧਾਨ ਸਭਾ 'ਚ ਮੁੱਦੇ ਉੱਠ ਰਹੇ ਨੇ, Punjab 'ਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ ਕਿ ਨਹੀਂ? ਇਹ ਲਾਹਣਤੀ ਲੋਕ ਨੇ ਜਿਹੜੇ ਬਾਨਵੇਂ ਐਮਐਲਏ ਬਣੇ ਹੋਏ ਨੇ ਨਾ, ਬਾਨਵੇਂ ਐਮਐਲਏ, ਇਹ ਜਿਵੇਂ ਕਹਿੰਦੇ ਨੇ ਵੀ ਇਹਨਾਂ ਜਿਵੇਂ ਕਹਿੰਦੇ ਮੂਰਖਤਾ ਵਾਲੀ ਨਿਸ਼ਾਨੀ ਸਭ ਤੋਂ ਬੜੀ ਆ ਵੀ ਜਿਹੜੇ ਬਾਨਵੇਂ ਐਮਐਲਏ ਬਣੇ ਹੋਏ ਨੇ, ਇਹਨਾਂ 'ਚ ਕੀ, ਇਹਨਾਂ 'ਚ ਕੋਈ ਮਤਲਬ ਹੈ ਕੋਈ ਕਿਤੇ ਪੁਆਇੰਟ ਵਾਲੀ ਗੱਲ ਕਰਨ ਵਾਲੀ? ਕੰਮ ਇਹਨਾਂ ਦੇ ਕਰੀ ਜਾਂਦੇ ਨੇ ਭਾਨੇ ਵਰਗੇ, ਜਿਹੜੇ ਚਾਰ ਪੰਜ ਬੰਦਿਆਂ ਨੂੰ ਜਾਣਦੇ ਨੇ ਗਾਹਾਂ ਦੀ ਗਾਹਾਂ, ਜਿਵੇਂ ਮੱਲਾ ਵੀ ਉਹਦੇ ਪਿੱਛੇ ਜੋ ਐਮਐਲਏ ਦੇ ਕੰਮ ਨੇ ਨਾ, ਅੱਜ ਆਮ ਬੰਦਾ ਉਹ ਕਰਨ ਤੇ ਮਜਬੂਰ ਹੋਇਆ ਹੋਇਆ।
ਬਸ ਬਸ
ਉਹ ਕਿਉਂ ਹੋਇਆ ਹੋਇਆ? ਕਿਉਂਕਿ ਜਿਹੜੇ ਸਾਡੇ ਬਾਨਵੇਂ ਐਮਐਲਏ ਮੂਹਰੇ ਬਿਠਾਏ ਹੋਏ ਨੇ, ਇਹ ਤਾਂ ਚੱਲ ਹੋਣਾ ਹੀ ਨੇ, ਜਿਹੜੇ ਪੁਰਾਣੇ ਵੀ ਸੀਗੇ ਨਾ, ਪੁਰਾਣੇ ਵੀ, Punjab 'ਚ ਨਸ਼ਾ ਕਿਵੇਂ ਆਇਆ, ਇਹ ਗੱਲ ਬਹੁਤ ਕਲੀਅਰ ਕਰਨ ਵਾਲੀ ਗੱਲ ਆ। ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਭਾਈ Punjab 'ਚ ਅਸੀਂ Punjab ਨੂੰ ਨਸ਼ਾ ਮੁਕਤ ਕਰਨਾ, ਦੂਜੇ ਪਾਸੇ ਤੁਸੀਂ ਆਪਣੀ ਵਿਧਾਨ ਸਭਾ 'ਚ ਮੰਗ ਰੱਖੇ ਹੋ ਵੀ Punjab 'ਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਇਹਦਾ ਕੋਈ ਮਤਲਬ ਬਣਦਾ? ਮਤਲਬ ਬਣਦਾ? ਦੱਸੋ ਮੈਨੂੰ ਚੀਜ਼ ਦਾ।
ਮੈਂ ਹੁਣ ਇੱਕ ਚੀਜ਼ ਐਡ ਕਰਦਾ ਬਾਈ, ਤੁਸੀਂ ਉਹ ਬਾਬਾ ਪ੍ਰਗਟ ਸਿੰਘ ਜੀ ਲੁਧਿਆਣੇ ਵਾਲਿਆਂ ਨੂੰ ਜਾਣਦੇ ਹੀ ਹੋ, ਜਿਨ੍ਹਾਂ ਨੇ ਮੈਂ ਤੁਹਾਨੂੰ ਦੱਸਿਆ ਸੀ ਮੇਰੇ ਨਾਲ ਜੇਲ੍ਹ 'ਚ ਗਏ ਸੀਗੇ।
ਹੂੰ ਹੂੰ
ਅਸੀਂ ਜੇਲ੍ਹ ਤੋਂ ਬਾਹਰ ਆ ਕੇ ਨਾ ਇੱਕ ਸਕ੍ਰਿਪਟਡ ਇੰਟਰਵਿਊ ਕੀਤੀ ਸੀਗੀ, ਸਕ੍ਰਿਪਟਡ ਸੀਗੀ ਸਾਰੀ, ਉਹ ਪੱਤਰਕਾਰ ਵੀ ਹੈਗੇ ਆਪਣੇ, ਉਹ ਬ੍ਰੇਕਿੰਗ ਨਿਊਜ਼ ਤੇ ਚੱਲੀ ਵੀ ਸੀਗੀ ਕਿ ਦੇਖੋ ਸਾਡੇ ਤੇ ਪਰਚਾ ਹੋਇਆ ਬਾਈ, ਨਾਲ ਮੇਰੇ ਬਾਬਾ ਪ੍ਰਗਟ ਸਿੰਘ ਜੀ ਸੀਗੇ, ਤਿੰਨ ਬੰਦੇ ਹੋਰ ਸੀਗੇ, ਠੀਕ ਨਹੀਂ।
ਹੂੰ ਹੂੰ
ਜਦੋਂ ਉਹ ਸਾਡੇ ਤੇ ਪਰਚਾ ਹੋਇਆ, ਅਸੀਂ ਬਾਹਰ ਆ ਕੇ ਇਹੀ ਗੱਲ ਕਹੀ ਕਿ ਭਾਈ ਲੋਕ ਆਪਣਾ ਧਰਮ ਛੱਡ ਕੇ ਦੂਜੇ ਧਰਮ 'ਚ ਕਿਉਂ ਜਾ ਰਹੇ ਨੇ। ਇਹਦੇ ਵਿੱਚ ਇੱਕ ਪ੍ਰੋਬਲਮ ਐਸਜੀਪੀਸੀ ਦੀ ਵੀ ਆ ਕਿ ਜਦੋਂ ਸਾਡੇ ਵਰਗੇ ਸਿੱਖ ਨੌਜਵਾਨ ਜਾਂ ਹੋਰ ਆਪਣੇ ਕੌਮ ਦੀ ਗੱਲ ਕਰਦੇ ਤੇ ਉਹਨਾਂ ਦੇ ਪਰਚੇ ਹੁੰਦੇ ਆ, ਪਿੱਛੇ ਐਸਜੀਪੀਸੀ ਨਹੀਂ ਆਉਂਦੀ।
ਹੂੰ ਨਹੀਂ ਆਉਂਦੀ।
ਅਸੀਂ ਬਾਹਰ ਆ ਕੇ ਬਾਈ ਇੱਕ ਸਕ੍ਰਿਪਟਡ ਕੀਤੀ ਸੀਗੀ ਉਹ ਇੰਟਰਵਿਊ। ਮੈਨੂੰ ਕਈ ਫੋਨ ਕਰਦੇ, ਕਹਿੰਦਾ ਤੂੰ ਧਰ, ਮੈਂ ਕਿਹਾ ਧਿਆਨ ਨਾਲ ਸੁਣੋ ਉਹ ਇੰਟਰਵਿਊ, ਥੱਲੇ ਲਿਖਿਆ ਵੀ ਹੋਇਆ ਉਹਦੇ ਵਿੱਚ ਕਿ ਸਕ੍ਰਿਪਟਡ ਆ ਉਹ ਸਕ੍ਰਿਪਟ। ਬਾਕੀ ਜੇ ਮੈਂ ਤੁਸੀਂ ਮਰਜ਼ੀ ਕਰੀ ਚਲੋ, ਮੈਂ ਬਾਬਾ ਜੀ ਨੂੰ ਵੀ ਲੈਣ ਤੇ ਲਿਆਉਂ, ਪੱਤਰਕਾਰ ਵੀ ਨੂੰ ਵੀ ਲਿਆਉਂ, ਤੁਸੀਂ ਹੋਰ ਦੱਸੋ। ਅਸੀਂ ਥੱਲੇ ਲਿਖਿਆ ਵੀ ਸਕ੍ਰਿਪਟਡ, ਉਹਦੇ ਤੇ ਕਹੀ ਤੂੰ, ਮੈਂ ਕਿਹਾ ਮੈਂ ਧਰਮ ਬਦਲਣ ਦੀ ਗੱਲ ਨਹੀਂ ਕੀਤੀ ਸੀ, ਮੈਂ ਇਹ ਕਿਹਾ ਸੀ ਕਿ ਜੇ ਸਾਡੇ ਐਸਜੀਪੀਸੀ ਨੌਜਵਾਨਾਂ ਦੇ, ਜਿਹੜੇ ਨੌਜਵਾਨਾਂ ਦੇ ਖਾਲਿਸਤਾਨ ਕਹੇ ਦੇ ਪਰਚਾ ਪੈਂਦਾ ਜਾਂ ਕੋਈ ਆਪਣੇ ਸ਼ਿਵ ਸੈਨਾ ਦੇ ਅਗੇਂਸਟ ਪਰਚਾ ਪੈਂਦਾ, ਐਸਜੀਪੀਸੀ ਉਹਨਾਂ ਨੌਜਵਾਨਾਂ ਦਾ ਹੱਥ ਫੜਨ ਲੱਗ ਜਵੇ, ਬੇਮਤਲਬ ਦੇ ਸਾਡੇ ਪਰਚੇ ਨਾ ਪੈਣ, ਤਾਂ ਹੀ ਨੌਜਵਾਨ ਭਟਕ ਕੇ ਦੂਜੇ ਪਾਸੇ ਜਾਂਦੇ ਆ।
ਹੂੰ ਹੂੰ
ਹੁਣ ਤੁਸੀਂ ਇੱਕ ਗੱਲ ਦੇਖੋ, ਕਿਉਂ ਲੋੜ ਪਈ ਲੋਕਾਂ ਨੂੰ ਡੇਰੇ ਜਾਣ ਦੀ?
ਹੂੰ
ਕਿਉਂ ਲੋੜ ਪਈ ਲੋਕਾਂ ਨੂੰ ਆਪਣੇ ਲੋਕ ਜਾ ਰਹੇ ਨੇ ਆਪਣੇ ਉੱਧਰ ਕ੍ਰਿਸਚਨ ਧਰਮ ਕਿਉਂ ਅਪਣਾ ਰਹੇ ਨੇ? ਕਿ ਆਪਣੇ ਕਿਸੇ ਕਮੀ ਆਪਣੇ ਤਾਂ ਹੀ ਅਪਣਾ ਰਹੇ ਨੇ ਐਸਜੀਪੀਸੀ ਨੂੰ।
ਹੂੰ ਹੂੰ
ਐਸਜੀਪੀਸੀ ਦੀ ਕੋਈ ਕਮੀ ਆ ਤਾਂ ਹੀ ਅਪਣਾ ਰਹੇ ਨੇ ਦੂਜੇ ਧਰਮ ਨੂੰ ਬਾਈ।
ਹੂੰ ਹੂੰ
ਜੇ ਆਪਣੀ ਐਸਜੀਪੀਸੀ ਉਹ ਸਹੀ ਚੱਲਣ ਲੱਗ ਜਾਵੇ ਤਾਂ ਸਾਰੇ ਹੀ ਆਪਣੇ ਵਿੱਚ ਦੁਬਾਰਾ ਵਾਪਸ ਆਉਣ ਨੂੰ ਤਿਆਰ ਨੇ, ਸਰੇਆਮ ਆਉਣ ਨੂੰ ਤਿਆਰ ਨੇ।
ਹੂੰ ਹੂੰ
ਦੇਖਿਆ ਬਾਈ ਕ੍ਰਿਸਚਨ ਧਰਮ ਕਿੰਨਾ ਆਪਣਾ ਪ੍ਰਚਾਰ ਕਰਦਾ, ਡੇਰੇ ਵਾਲੇ ਕਿੰਨਾ ਪ੍ਰਚਾਰ ਕਰਦੇ। ਕਦੇ ਦੇਖਿਆ ਐਸਜੀਪੀਸੀ ਦੇ ਬੰਦੇ ਕਦੇ ਪਿੰਡਾਂ 'ਚ ਪ੍ਰਚਾਰ ਕਰਦੇ ਹੋਣ ਤਾਂ ਦਿਖਾ ਦਿਓ ਮੈਨੂੰ, ਕਦੇ ਕੋਈ ਪ੍ਰਚਾਰ ਕੀਤਾ ਹੋਵੇ ਉਹਨਾਂ ਨੇ।
ਬਿਲਕੁਲ ਸਹੀ ਗੱਲ ਆ ਬਾਈ, ਬਿਲਕੁਲ ਸਹੀ ਗੱਲ ਆ।
ਆਪਣੇ ਗੱਲ ਇਹ ਇੱਥੇ ਪੈਂਦੀ ਆ, ਆਪਣੇ ਚੌਧਰਾਂ ਨੇ ਮਾਰਦੇ ਆ ਬਾਈ ਕੰਮ।
ਹੂੰ
ਹੁਣ ਇੱਕ ਜਥੇਦਾਰ ਸਾਹਿਬ ਦਾ ਕਿੱਡਾ ਵੱਡਾ ਰੁਤਬਾ, ਉਹਨਾਂ ਨੂੰ ਸਿਕਿਉਰਿਟੀ ਕੀ ਲੋੜ ਪਈ ਆ?
ਹੂੰ
ਮੈਨੂੰ ਇੱਕ ਗੱਲ ਦੱਸੋ, ਸਿਕਿਉਰਿਟੀ ਪਰੇ ਕਰਕੇ ਉਹ ਲੋਕਾਂ ਦੇ ਵਿੱਚ ਵਿਚਰਨ, ਪਤਾ ਲੱਗੇ ਹਾਂ ਜੀ ਗਰੀਬ ਨਾਲ ਕਿਵੇਂ ਧੱਕਾ ਹੋ ਰਿਹਾ। ਹੁਣ ਅੰਦਰ ਬੈ ਉੱਥੇ ਸਿਕਿਉਰਿਟੀ ਦੇ ਵਿੱਚ ਕੀ ਕਿਸੇ ਨੂੰ ਮਿਲਣ ਦੇਣਾ ਕਿਸੇ ਨੇ?
ਹੂੰ
ਗੱਲ ਤਾਂ ਇਹ ਆ ਜੀ,
ਬਿਲਕੁਲ ਸਹੀ ਹੈ।
ਚੱਕਰ ਇਹ ਆ ਜੀ।
ਹੂੰ
ਬਾਕੀ
ਆ ਇੱਕ ਥੱਲੇ ਥੱਲੇ ਇੱਕ ਲੱਗਿਆ ਜਪਨੂਰ ਸੰਧੂ, ਪੁੱਤ ਤੇਰੇ ਲਈ ਨਹੀਂ ਹੈਗੀ ਲਾਈਵ, ਇਹ ਸਾਡੀ ਕੋਈ ਹੋਰ ਲਾਈਵ ਕੀਤੀ ਹੈ। ਜੇ ਤੇ ਪ੍ਰਸ਼ਾਦ ਲੈਣਾ ਨਾ ਸਪੈਸ਼ਲ ਆਈ, ਆਪਣੀ ਫੋਟੋ ਲਾ ਕੇ ਆਈ, ਆਪਣੇ ਪਿਓ ਨੂੰ ਨਾਲ ਲੈ ਕੇ ਆਈ, ਸਮਝਦਾ ਆਈ ਤੂੰ।
ਬਿਲਕੁਲ ਬਿਲਕੁਲ ਬਾਈ, ਛੱਡੋ ਛੱਡੋ, ਮੈਂ ਆਪਾਂ ਤੁਹਾਨੂੰ ਪਤਾ ਜਿਹੜੇ ਆਪਾਂ ਪਹਿਲਾਂ ਗੱਲ ਕੀਤੀ ਹੋਈ ਹੈ ਕਿ ਜਿਹਨੇ ਆਪਣੀ ਫੋਟੋ ਨਹੀਂ ਲਾਈ ਉਹਨੂੰ Reply ਨਹੀਂ ਦੇਣਾ, ਲੋੜ ਹੀ ਨਹੀਂ ਮੂੰਹ ਗੰਦਾ ਕਰਨ ਦੀ।
ਹੂੰ ਹਾਂ ਬਸ ਹਾਂ ਸਹੀ ਗੱਲ ਆ। ਚੱਲ ਫਿਰ ਠੀਕ ਆ Ranjodh, ਹੁਣ ਹੋ ਜਾਈਏ ਫ੍ਰੀ, ਕਿਉਂਕਿ ਫੇਰ ਕਰਦੇ ਆਪਾਂ ਗੱਲਬਾਤ ਟੌਪਿਕ ਦੇ ਉੱਤੇ।
ਬਾਕੀ ਔਰ ਰਾਤ ਵਾਲੀ ਇੰਟਰਵਿਊ ਵੀ ਆਉਣ ਵਾਲੀ ਆ, ਉਹ ਮੈਂ ਭੇਜਦਾ ਜਦੋਂ ਆ ਗਈ ਆਪਣੀ ਰਾਤ ਵਾਲੀ ਇੰਟਰਵਿਊ।
ਬਸ ਠੀਕ ਆ, ਠੀਕ ਆ, ਨੋ ਪ੍ਰੋਬਲਮ।
ਬਾਕੀ ਇੱਕ ਉਹ ਖਸਖਸ ਦੀ ਖੇਤੀ ਵਾਲੀ ਆਪਾਂ ਸ਼ਨੀਵਾਰ ਜਾਂ ਐਤਵਾਰ ਨੂੰ ਇੱਕ ਵਧੀਆ ਉਹ ਡਾਕਟਰ ਸਾਹਿਬ ਨਾਲ ਕਰਕੇ ਆਪਾਂ ਪੂਰਾ ਤਿਆਰ ਕਰਕੇ ਵੀਡੀਓ ਕਰਨੀ ਆ ਉਹ ਬਿਲਕੁਲ ਠੀਕ ਨੀ।
ਕਰਾਂਗੇ ਆਪਾਂ, ਉਹ ਵੀ ਕਰਾਂਗੇ, ਉਹ ਤੇ ਵੀ ਡਿਸਕਸ ਕਰਾਂਗੇ ਜ਼ਰੂਰ ਆਪਾਂ। ਹੂੰ ਉਹ ਜਪਨੂਰ ਤੇਰੇ ਜਿਹੜੇ ਬੰਦੇ ਨੇ ਮੈਨੂੰ ਥੱਲੇ ਕਮੈਂਟ ਕੀਤਾ, ਜਪਨੂਰ ਤੇਰੀ ਮਾਂ ਦੇ ਵੀ ਲੱਗਿਆ ਹੋਇਆ, ਸਮਾਰ ਕੇ ਖੋਲ ਕੇ ਦੇਖੀ ਆਏ, ਉਹਦੇ ਵੀ ਹੈਗਾ। ਠੀਕ ਆ, ਚੰਗਾ ਬਾਈ।
ਨਹੀਂ ਯਾਰ ਸ਼ਰਮ ਲਾਈ ਪਈ ਆ, ਛੱਡੋ ਬਾਈ ਛੱਡੋ, ਲੋੜ ਨਹੀਂ। ਮੈਂ ਕਹਿੰਦਾ ਪਿਆ ਲੋੜ ਨਹੀਂ, ਆਪਾਂ ਆਪਣਾ ਆਪਾਂ ਆਪਣਾ ਮੁੱਦਾ ਲੈ ਕੇ ਚੱਲੀਏ, ਮੇਨ ਜਿਹੜਾ ਮੁੱਦਾ ਵਾ ਇਹ ਤਾਂ ਆਪਾਂ ਨੂੰ ਮੁੱਦੇ ਤੋਂ ਭਟਕਾ ਰਹੇ ਨੇ ਲੋਕ। ਆਪਾਂ ਆਪਣੇ ਮੁੱਦੇ ਤੇ ਰਹੀਏ, ਇਹਨਾਂ ਦੀ ਇੰਨੀ ਇੰਨੀ ਜ਼ਰੂਰਤ ਨਹੀਂ ਕਿ ਆਪਣਾ ਫੋਟੋ ਲਾ ਕੇ ਆਪਾਂ ਨੂੰ ਕਮੈਂਟ ਕਰਨ।
ਹੂੰ ਹੂੰ ਹੂੰ
ਇਹ ਫੇਕ ਆਈਡੀ ਵਾਲਿਆਂ ਨੇ ਪਤਾ ਹੀ ਆ।
ਹੂੰ ਉਹ ਜਵਾਕ ਨੇ ਵਿਹਲੜ ਸਾਲੇ ਇੰਡੀਆ ਦੇ ਵਿਹਲੜ, Punjab ਦੇ ਵਿਹਲੜ ਲੋਕ ਨੇ, ਸਮਝਦਾ ਗੱਲ।
ਬਸ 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 ਬਸ, ਛੱਡੋ ਬਾਈ ਛੱਡੋ, ਚਲੋ ਠੀਕ ਆ ਬਾਈ, ਠੀਕ ਆ ਬਾਈ, ਓਕੇ ਜੀ।
ਚੰਗਾ ਬਾਈ, ਫਿਰ ਮਿਲਦੇ ਆ ਗਾਹਾਂ ਵਾਲੀ ਵੀਡੀਓ 'ਚ ਮਿਲਾਂਗੇ, ਜ਼ਰੂਰ ਕਰਾਂਗੇ ਆਪਾਂ ਗੱਲਬਾਤ।